ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Udaari Videshan Nu ਤੇ ਅੱਜ ਆਪਾਂ ਗੱਲ ਕਰਨੀ ਹੈ new zealand ਦੀ। new zealand ਬਹੁਤ ਹੀ ਅੱਛਾ ਮੁਲਕ ਹੈ। ਉਸ ਦੇ ਵਿੱਚ ਕਿਵੇਂ ਤੁਸੀਂ ਸਟੱਡੀ ਵੀਜ਼ਾ ਲੈ ਕੇ ਜਾ ਸਕਦੇ ਹੋ, ਕੀ ਕੀ ਰਿਕੁਆਇਰਮੈਂਟ ਹੈਗੀਆਂ ਨੇ, ਔਰ ਖਾਸ ਤੌਰ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਸਟੂਡੈਂਟਸ ਹੈਗੇ ਆ ਜਿਨ੍ਹਾਂ ਦਾ ਆਸਟ੍ਰੇਲੀਆ ਤੋਂ ਕਿਸੇ ਵੀ ਕਾਰਨ ਰਿਫਿਊਜ਼ਲ ਆਈ ਹੋਈ ਹੈ, ਕਿ ਉਹ ਵੀ ਜਿਹੜਾ ਹੈ new zealand ਦੇ ਵਿੱਚ ਸਟੱਡੀ ਕਰ ਸਕਦੇ ਆ, ਉਸ ਬਾਰੇ ਗੱਲ ਕਰਾਂਗੇ। ਨਾਲ ਦੀ ਨਾਲ ਟੂਰਿਸਟ ਵੀਜ਼ੇ ਦੇ ਲਈ ਇਸ ਟਾਈਮ ਕਿਹੜੀਆਂ ਬੈਸਟ ਆਪਸ਼ਨਸ ਹੈਗੀਆਂ ਨੇ, ਕਿਹੜੀ ਕਿਹੜੀ ਕੰਟਰੀਜ਼ ਨੇ ਜੋ ਵੀਜ਼ਾ ਦੇ ਰਹੀਆਂ, ਉਸ ਬਾਰੇ ਗੱਲ ਕਰਾਂਗੇ। ਨੰਬਰ ਲਗਾਤਾਰ ਅਸੀਂ ਫਲੈਸ਼ ਕਰ ਰਹੇ ਹਾਂ, ਤੁਸੀਂ ਵੀ ਇਸ ਤੇ ਕਾਲ ਕਰਕੇ ਆਪਣੀ ਪ੍ਰੋਫਾਈਲ ਹੈ ਜਿਹੜੀ ਡਿਸਕਸ ਕਰ ਸਕਦੇ ਹੋ। ਸਾਡੇ ਨਾਲ ਵੀਜ਼ਾ ਐਕਸਪਰਟ ਹੈਗੇ ਆ ਵੀਜ਼ਾ ਰੂਟ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਅੱਜ ਆਪਾਂ ਇੱਕ ਵੈਸੇ ਤਾਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੀ ਲੋਕਾਂ ਨੇ ਇਸ ਬਾਰੇ ਗੱਲ ਕੀਤੀ ਹੋਣੀ ਹੈ new zealand ਬਾਰੇ। ਅੱਜ ਤੋਂ 2-3 ਸਾਲ ਪਹਿਲਾਂ ਬਹੁਤ ਸਾਰੇ ਸਟੂਡੈਂਟ ਗਏ ਵੀ ਹੈ, ਹਨਾ? ਤੇ ਹੁਣ ਪਿੱਛੇ ਜੇ ਦੇਖ ਰਹੇ ਹਾਂ ਆਪਾਂ, ਕੁਝ ਸਮੇਂ ਤੋਂ new zealand ਬਹੁਤ ਘੱਟ ਲੋਕ ਜਾ ਰਹੇ ਆ ਜਾਂ ਪ੍ਰਮੋਟ ਹੀ ਨਹੀਂ ਕੀਤਾ ਜਾ ਰਿਹਾ। ਵੀਜ਼ਾਸ ਬੰਦ ਸੀ ਜਾਂ ਕਰੋਨਾ ਤੋਂ ਬਾਅਦ ਲਾ ਲਈਏ ਤਾਂ ਆਪਾਂ ਕਾਫੀ ਡਾਊਨਫਾਲ ਜਿਹੜਾ ਹੈਗਾ ਉੱਥੇ ਲੋਕਾਂ ਨੇ ਇੰਟਰਸਟ ਦਿਖਾਇਆ ਸਟੂਡੈਂਟ ਨੇ ਵੀ, ਜਾਂ ਵੀਜ਼ੇ ਨਹੀਂ ਮਿਲੇ new zealand ਦੇ। ਤੇ ਅੱਜ ਦੇ ਟਾਈਮ ਦੇ ਵਿੱਚ new zealand ਦੀ ਆਲ ਓਵਰ ਸਿਨੈਰੀਓ ਹੈ ਜਿਹੜਾ ਕਿਸ ਤਰ੍ਹਾਂ ਹੈਗਾ, ਕਿਹੜੇ ਕਿਹੜੇ ਬੱਚੇ ਅਪਲਾਈ ਕਰ ਸਕਦੇ ਆ, ਔਰ ਪਹਿਲਾਂ ਤਾਂ ਕੰਟਰੀ ਕਿਸ ਤਰ੍ਹਾਂ ਦੀ ਹੈਗੀ ਹੈ, ਇਸ ਬਾਰੇ ਗੱਲ ਕਰਦੇ।
ਦੇਖੋ, ਜੇ ਘੁੰਮਣ ਸਾਹਿਬ ਅਸੀਂ ਕੰਟਰੀ ਦੀ ਗੱਲ ਕਰੀਏ, ਆਲੀਸ਼ਾਨ ਬਹੁਤ ਵਧੀਆ ਕੰਟਰੀ ਹੈ, ਨਿਊਕਲੀਅਰ ਫ੍ਰੀ ਕੰਟਰੀ ਜਿਹਨੂੰ ਆਪਾਂ ਕਹਿੰਦੇ ਆ, that is New Zealand. Factories ਬਹੁਤ ਘੱਟ ਨੇ। ਜੇ ਅਸੀਂ ਸੇਫਟੀ ਦੀ ਗੱਲ ਕਰੀਏ ਤਾਂ ਜਿਹੜੇ ਬੱਚੇ ਪੜ੍ਹਨ ਜਾਂਦੇ ਨੇ, ਚਾਹੇ ਉਹ US ਜਾਣ, ਭਾਵੇਂ ਕੈਨੇਡਾ ਜਾਣ, ਭਾਵੇਂ ਉਹ UK ਜਾਣ, ਮੈਂ ਕਹਿੰਦਾ ਦੀ ਬੈਸਟ ਜਿਹੜਾ ਕੰਟਰੀ ਹੈ new zealand ਮੁਲਕ ਜਿਹਨੂੰ ਆਪਾਂ ਕਹਿੰਦੇ ਹਾਂ ਮੰਨਿਆ ਜਾਂਦਾ, ਕਿਉਂਕਿ ਸੇਫਟੀ ਪੱਖੋਂ ਬਹੁਤ ਹੀ ਜ਼ਿਆਦਾ ਵਧੀਆ ਕੰਟਰੀ ਹੈਗਾ ਕਿ ਜਿਹੜੀਆਂ ਇੱਥੋਂ ਕੁੜੀਆਂ ਪੜ੍ਹਨ ਜਾਂਦੀਆਂ ਨੇ ਉਹਨਾਂ ਲਈ ਬਹੁਤ ਸੇਫ ਕੰਟਰੀ ਮੰਨਿਆ ਜਾਂਦਾ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬੱਚਿਆਂ ਦਾ ਰੁਝਾਨ ਜਿਹੜਾ ਹੈਗਾ new zealand ਵਾਲੇ ਪਾਸੇ ਬਹੁਤ ਘੱਟ ਰਿਹਾ ਹੈ, ਇੱਦਾਂ ਦੀ ਗੱਲ ਕੁਛ ਨਹੀਂ। ਜਿਹੜੇ ਬੱਚੇ new zealand ਜਾਣਾ ਚਾਹੁੰਦੇ ਨੇ, ਜਿਹਨਾਂ ਨੂੰ ਪਤਾ ਹੈ ਕਿ new zealand ਦੇ ਵਿੱਚ ਕੀ ਫੈਸਿਲਿਟੀਜ਼ ਨੇ, new zealand ਬੱਚਿਆਂ ਲਈ ਕੀ ਵਧੀਆ ਓਪਰਚੁਨਿਟੀਜ਼ ਲੈ ਕੇ ਆਉਂਦਾ ਹੈ ਜਾਂ ਦੇ ਰਿਹਾ ਹੈ, ਕੀ ਆਪਸ਼ਨਸ ਵਧੀਆ ਦੇ ਰਿਹਾ ਹੈ, ਜਿਹੜੇ ਬੱਚਿਆਂ ਨੂੰ ਪਤਾ new zealand, ਉਹ ਜ਼ਰੂਰ ਪੜ੍ਹਨ ਵਾਸਤੇ ਜਾਂਦੇ ਨੇ। ਹੁਣ ਅਸੀਂ new zealand ਕਿਉਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ, ਕਿਉਂ ਅਸੀਂ new zealand ਪ੍ਰਮੋਟ ਕਰਨ ਜਾ ਰਹੇ ਹਾਂ, ਰੀਜ਼ਨ ਇਹ ਹੈ ਕਿ ਸਾਡੇ ਕੋਲ ਜਿਹੜੀ ਕਾਲਸ ਨੇ ਆਸਟ੍ਰੇਲੀਆ ਦੀ ਹੈ, ਨਿਊਮਰਸ ਕਾਲਸ ਬੱਚਿਆਂ ਦੀ ਆਈਆਂ, ਰਿਫਿਊਜ਼ਲ ਨਿਊਮਰਸ ਆਈਆਂ, ਕਿਉਂਕਿ ਆਪਾਂ ਦੇਖ ਰਹੇ ਹਾਂ ਅੱਜ ਕਿ ਬੱਚਿਆਂ ਨੇ ਕਾਲਜਸ ਅਪਲਾਈ ਕੀਤਾ ਕਿਉਂਕਿ ਐਲੀਜੀਬਲ ਨਹੀਂ ਸੀ ਹੈਗੇ, ਉਹਨਾਂ ਦੇ ਪਰਸੈਂਟੇਜ ਘੱਟ ਸੀ ਜਾਂ ਉਹਨਾਂ ਦਾ ਗੈਪ ਵੱਧ ਚੁੱਕਿਆ ਸੀ, ਤਾਂ ਉਹਨਾਂ ਨੇ ਆਸਟ੍ਰੇਲੀਆ ਦੇ ਕਈ ਕਾਲਜਸ ਦੇ ਵਿੱਚ ਐਡਮਿਸ਼ਨਾਂ ਲਈਆਂ, ਬਟ ਕੋਇਨਸੀਡੈਂਟਲੀ ਉਹਨਾਂ ਦੇ ਵੀਜ਼ਾ ਜਿਹੜੇ ਨੇ ਰਿਫਿਊਜ਼ਲ ਬਹੁਤ ਵੱਡੇ ਤਾਦਾਦ ਤੇ ਆਏ। ਤਾਂ ਮੈਂ ਉਹਨਾਂ ਬੱਚਿਆਂ ਲਈ ਇਹ ਬਹੁਤ ਵਧੀਆ ਇੱਕ ਓਪਰਚੁਨਿਟੀ ਲੈ ਕੇ ਆਇਆ, ਵੀਜ਼ਾ ਰੂਟ ਤੁਹਾਡੇ ਲਈ ਓਪਰਚੁਨਿਟੀ ਲੈ ਕੇ ਆਇਆ ਕਿ ਜਿਹੜੇ ਬੱਚੇ ਆਸਟ੍ਰੇਲੀਆ ਰਿਫਿਊਜ਼ ਹੋ ਚੁੱਕੇ ਨੇ, ਕਿਸੇ ਕਾਰਨ ਕਰਕੇ ਰਿਫਿਊਜ਼ ਹੋ ਚੁੱਕੇ ਨੇ, ਸਭ ਤੋਂ ਪਹਿਲੀ ਗੱਲ ਉਹ new zealand ਦੇ ਵਿੱਚ ਸਟੱਡੀ ਕਰਨ ਦੇ ਲਈ ਬਿਲਕੁਲ ਐਲੀਜੀਬਲ ਹੈਗੇ ਨੇ। ਫੰਡਸ ਜੇ ਅਸੀਂ ਦੇਖੀਏ, ਜਿਹੜੇ ਬੱਚੇ ਨਿਊਜ਼ੀਲੈਂਡ ਜਾਣਾ ਚਾਹੁੰਦੇ ਆ ਜਾਂ ਆਸਟ੍ਰੇਲੀਆ ਅਪਲਾਈ ਉਹਨਾਂ ਨੇ ਕੀਤਾ, 3 ਤੋਂ 4 ਮਹੀਨੇ, 5 ਮਹੀਨੇ ਪੁਰਾਣੇ ਉਹਨਾਂ ਦੇ ਫੰਡ ਚਾਹੀਦੇ ਸੀ, ਤਾਂ ਉਹੀ ਫੰਡ ਜਿਹੜੇ ਨੇ ਆਪਣੇ ਨਿਊਜ਼ੀਲੈਂਡ ਜਿਹੜਾ ਮੰਗਦਾ 4 ਤੋਂ 6 ਮਹੀਨੇ ਪੁਰਾਣੇ, ਤਾਂ ਬੱਚਾ ਉਹ ਅਪਲਾਈ ਕਰ ਸਕਦਾ। ਹੁਣ ਜੇ ਫੰਡ ਦੇ ਅਸੀਂ ਡਿਫਰੈਂਸ ਦੀ ਗੱਲ ਕਰੀਏ ਜਾਂ ਪ੍ਰੋਫਾਈਲ ਦੀ ਗੱਲ ਕਰੀਏ, ਆਪਾਂ ਪ੍ਰੋਫਾਈਲ ਤੋਂ ਸਟਾਰਟ ਕਰਦੇ ਹਾਂ ਘੁੰਮਣ ਸਾਹਿਬ। ਪਲੱਸ 2 ਬੱਚੇ ਨੇ ਕੀਤੀ ਹੋਈ ਹੈ। ਫਰਕ ਮੈਂ ਦੱਸਣਾ ਚਾਹ ਰਿਹਾ ਦਰਸ਼ਕੋ ਕਿ ਫਰਕ ਆਸਟ੍ਰੇਲੀਆ ਔਰ ਨਿਊਜ਼ੀਲੈਂਡ 'ਚ ਕੀ ਹੈ। ਆਸਟ੍ਰੇਲੀਆ ਮੰਗਦਾ ਹੈ 65% ਮਾਰਕਸ, ਤੁਹਾਡੇ ਓਵਰਆਲ 6 ਬੈਂਡ, 4 ਤੋਂ 6 ਮਹੀਨੇ ਪੁਰਾਣੇ ਤੁਹਾਡੇ ਫੰਡ ਹੋਣ, ਵਿਦ ਸੋਰਸ ਆਫ ਇਨਕਮ ਹੋਵੇ ਔਰ ਤੁਸੀਂ ਅੱਛੀ ਯੂਨੀਵਰਸਿਟੀ ਐਡਮਿਸ਼ਨ ਲੈ ਰਹੇ ਹੋ, ਗੈਪ ਨਾ ਹੋਵੇ। ਸਭ ਤੋਂ ਪਹਿਲੀ ਗੱਲ ਕਿ ਆਸਟ੍ਰੇਲੀਆ ਗੈਪ ਨਹੀਂ ਲੈਂਦਾ। ਤਾਂ ਜਿਹੜੇ ਬੱਚੇ ਆਹ ਪ੍ਰੋਫਾਈਲ ਦੇ ਹੈਗੇ ਨੇ ਤਾਂ ਆਸਟ੍ਰੇਲੀਆ ਜਾਂਦੇ ਨੇ ਜਾਂ ਅਪਲਾਈ ਕਰ ਸਕਦੇ ਨੇ ਜਾਂ ਵੀਜ਼ਾ ਲੈ ਸਕਦੇ ਨੇ। ਬਟ ਜਿਹੜੇ ਬੱਚੇ ਰਿਫਿਊਜ਼ ਹੋ ਗਏ ਜਾਂ ਪਲੱਸ 2 ਤੋਂ ਬਾਅਦ ਉਹਨਾਂ ਦਾ 2-3 ਸਾਲ ਦਾ ਗੈਪ ਪੈ ਚੁੱਕਿਆ ਹੈ, ਪਰਸੈਂਟੇਜ 55% ਹੈਗੀ ਹੈ, ਓਵਰਆਲ ਉਹਦੇ 6 ਬੈਂਡ ਹੈਗੇ ਨੇ, ਫੰਡ ਉਹਦੇ ਕੋਲ ਤਕਰੀਬਨ 40 ਤੋਂ 60 ਲੱਖ ਹੈਗੇ ਨੇ ਵਿਦ ਸੋਰਸ ਆਫ ਇਨਕਮ। ਹੁਣ ਬੱਚਾ ਘਬਰਾਏਗਾ, ਯਾਰ ਮੇਰੇ ਕੋਲ ਤਾਂ ਇੰਨੇ ਫੰਡ ਹੋ ਹੀ ਨਹੀਂ ਸਕਦੇ, ਤਾਂ ਘਬਰਾਉਣ ਦੀ ਗੱਲ ਨਹੀਂ। ਬੱਚਿਆਂ ਕੋਲ ਜਿਹੜੇ ਆਸਟ੍ਰੇਲੀਆ 'ਚ ਫੰਡ ਦਿਖਾਏ 30, 35, 40 ਲੱਖ, ਉਹ ਜ਼ਰੂਰ ਚੱਲਣਗੇ। ਪਲੱਸ ਤੁਸੀਂ ਐਜੂਕੇਸ਼ਨ ਲੋਨ ਕਰਾ ਸਕਦੇ ਹੋ, ਜਿਹਦੇ ਵਿੱਚ ਵੀਜ਼ਾ ਰੂਟ ਤੁਹਾਡੀ ਬਕਾਇਦਾ ਸਹਾਇਤਾ ਕਰੇਗਾ। ਚਾਹੇ ਤੁਸੀਂ ਪੈਨ ਇੰਡੀਆ ਕਿਤੋਂ ਵੀ ਬਿਲੋਂਗ ਕਰਦੇ ਹੋ, ਅਸੀਂ ਤੁਹਾਡਾ ਐਡਮਿਸ਼ਨ ਤੋਂ ਲੈ ਕੇ ਤੁਹਾਡਾ ਲੋਨ ਤੱਕ ਦਾ ਜਿਹੜਾ ਸਿਸਟਮ ਹੈਗਾ, ਸਾਡੀ ਕੰਪਨੀ ਸਾਂਭੇਗੀ, ਤੁਹਾਨੂੰ ਲੋਨ ਦੀ ਅਸਿਸਟੈਂਸ ਦਊਗੀ, ਕਿੱਦਾਂ ਲੋਨ ਲੈ ਸਕਦੇ ਆ। ਬਸ ਇਸ ਚੀਜ਼ ਦਾ ਅਸੀਂ ਧਿਆਨ ਰੱਖਣਾ ਕਿ ਆਸਟ੍ਰੇਲੀਆ ਤੋਂ ਬਾਅਦ, ਰਿਫਿਊਜ਼ਲ ਤੋਂ ਬਾਅਦ ਜੇ ਨਿਊਜ਼ੀਲੈਂਡ ਅਪਲਾਈ ਕਰ ਰਹੇ ਹਾਂ ਤੇ ਅਸੀਂ ਨਿਊਜ਼ੀਲੈਂਡ ਦਾ ਵੀਜ਼ਾ ਕਿੱਦਾਂ ਲੈ ਸਕਦੇ ਹਾਂ ਜਾਂ ਉੱਥੇ ਅਸੀਂ ਕਿੱਦਾਂ ਪਹੁੰਚ ਸਕਦੇ ਹਾਂ। ਸਟੱਡੀ 3 ਸਾਲ ਦੀ ਹੈ। ਪਲੱਸ 2 ਤੋਂ ਬਾਅਦ ਸਭ ਤੋਂ ਵੱਡੀ ਗੱਲ ਜਿਹੜਾ ਪਲੱਸ ਪੁਆਇੰਟ ਹੈ, ਪਲੱਸ 2 ਤੋਂ ਬਾਅਦ 2-3 ਸਾਲ ਦਾ ਗੈਪ ਐਕਸੈਪਟੇਬਲ ਹੈ, ਤੁਸੀਂ ਜਸਟੀਫਾਈ ਕਰਨਾ ਹੈ, ਜਸਟੀਫਿਕੇਸ਼ਨ ਤੁਹਾਡੀ ਹੋਣੀ ਚਾਹੀਦੀ ਹੈ। ਪਰਸੈਂਟੇਜ 55% ਹੋਣ, ਓਵਰਆਲ 6 ਬੈਂਡ ਨੇ, 1 5.5, 2 5.5 ਹੈ, ਤੁਸੀਂ ਜਾ ਸਕਦੇ ਹੋ। ਔਰ ਜਿਹੜਾ ਮੇਨ ਜਿਹੜੀ ਖੂਬੀ ਹੈ ਨਿਊਜ਼ੀਲੈਂਡ ਦੀ ਕਿ ਟਿਊਸ਼ਨ ਫੀਸ ਪਹਿਲਾਂ ਨਹੀਂ ਜਾਂਦੀ ਘੁੰਮਣ ਸਾਹਿਬ। ਜਿਵੇਂ ਆਪਾਂ ਆਸਟ੍ਰੇਲੀਆ 'ਚ ਦੇਖਦੇ ਹਾਂ ਕਿ 25-25 ਹਜ਼ਾਰ ਡਾਲਰ, 30-30 ਹਜ਼ਾਰ ਡਾਲਰ ਉਹਨਾਂ ਨੂੰ ਫੀਸਾਂ ਭਰਨੀਆਂ ਪੈ ਜਾਂਦੀਆਂ ਨੇ। ਜਦੋਂ ਰਿਫਿਊਜ਼ਲ ਆਉਂਦੀ ਹੈ ਤਾਂ ਉਹਨਾਂ ਦੀ ਕਟੌਤੀ ਇੰਨੀ ਹੋ ਜਾਂਦੀ ਹੈ, ਇੱਕ ਤਾਂ ਡਾਲਰ ਦੀ ਫਲਕਚੁਏਸ਼ਨ ਹੋ ਜਾਂਦੀ ਹੈ, ਕੁਝ ਚਾਰਜਿਸ ਉਹਨਾਂ ਦੀ ਯੂਨੀਵਰਸਿਟੀ, ਕਾਲਜਸ ਐਡਮਿਨਿਸਟ੍ਰੇਸ਼ਨ ਚਾਰਜਿਸ ਕੱਟ ਲੈਂਦਾ। ਇਸ ਚੀਜ਼ ਦੀ ਜਿਹੜੇ ਨਿਊਜ਼ੀਲੈਂਡ 'ਚ ਆਪਾਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸੇਫ ਹੈ, ਕਿਉਂਕਿ ਬੱਚੇ ਦੀ ਜਿਹੜੀ AIP ਆਣੀ ਹੈ, AIP ਆਉਣ ਤੋਂ ਬਾਅਦ, ਅਪਰੂਵਲ ਇਨ ਪ੍ਰਿੰਸੀਪਲ ਜਿਹਨੂੰ ਕਹਿੰਦੇ ਆ, AIP ਆਉਣ ਤੋਂ ਬਾਅਦ ਅਸੀਂ ਫੀਸ ਭਰਨੀ ਹੈ। ਫਿਰ ਅਸੀਂ ਘਬਰਾ ਕਿਉਂ ਰਹੇ ਹਾਂ? ਮੈਂ ਅੱਜ ਇਹ ਸ਼ੋਅ ਦੇ ਦੌਰਾਨ ਉਹ ਬੱਚਿਆਂ ਲਈ ਇਹ ਫੈਸਿਲਿਟੀ ਲੈ ਕੇ ਆਏ ਹਾਂ ਜਿਹੜੇ ਬੱਚੇ ਆਸਟ੍ਰੇਲੀਆ ਤੋਂ ਰਿਫਿਊਜ਼ ਹੋ ਚੁੱਕੇ ਨੇ ਜਾਂ ਆਸਟ੍ਰੇਲੀਆ ਜਾਣਾ ਚਾਹੁੰਦੇ ਆ। ਉਹਨਾਂ ਦੀ ਇੱਕ ਡੈਸਟੀਨੇਸ਼ਨ ਹੈ, ਇੱਕ ਹੌਟ ਡੈਸਟੀਨੇਸ਼ਨ ਹੈ ਕਿ ਆਸਟ੍ਰੇਲੀਆ ਜਾ ਕੇ ਪੜ੍ਹਨਾ, ਕਿਉਂਕਿ ਆਸਟ੍ਰੇਲੀਆ ਨਿਊਜ਼ੀਲੈਂਡ 'ਚ ਪੈਸਾ ਬੱਚਾ ਬਹੁਤ ਕਮਾਉਂਦਾ ਹੈ। ਜੇ ਐਟਮੋਸਫੀਅਰ, ਵੈਦਰ ਦੀ ਗੱਲ ਕਰੀਏ ਤਾਂ ਬਹੁਤ ਐਕਸੀਲੈਂਟ ਵੈਦਰ ਹੈ ਔਰ nuclear free country Australia, sorry, New Zealand ਮੰਨਿਆ ਜਾਂਦਾ ਹੈ। ਤਾਂ ਬੱਚੇ ਆਸਟ੍ਰੇਲੀਆ ਰੁਖ ਕਰਦੇ ਸੀ, ਕਿਸੇ ਕਾਰਨਾਂ ਕਰਕੇ ਰਿਜੈਕਟ ਹੋ ਗਏ, ਨਹੀਂ ਜਾ ਪਾ ਰਹੇ, ਤਾਂ ਮੈਂ ਕਹਿੰਦਾ ਨਿਊਜ਼ੀਲੈਂਡ ਅੱਜ ਉਹ ਆਪਸ਼ਨ ਹੈ। ਜਿਹੜੇ ਅਸੀਂ ਨਿਊਜ਼ੀਲੈਂਡ ਦੇ ਕਾਲਜਸ ਲੈ ਕੇ ਆਏ ਹਾਂ, ਸਰਕਾਰੀ ਕਾਲਜਸ ਲੈ ਕੇ ਆਏ ਹਾਂ, ਯੂਨੀਵਰਸਿਟੀਜ਼ ਲੈ ਕੇ ਆਏ ਹਾਂ। ਗ੍ਰੀਨ ਲਿਸਟ ਦੇ ਵਿੱਚ ਜਿਹੜੇ ਕਾਲਜਸ ਫਾਲ ਕਰਦੇ ਨੇ, ਅਸੀਂ ਉਹੀ ਕਾਲਜਸ ਬੱਚਿਆਂ ਲਈ ਲੈ ਕੇ ਆਏ ਹਾਂ।
ਬਿਲਕੁਲ, new zealand ਬਹੁਤ ਵਧੀਆ ਆਪਸ਼ਨਸ ਹੈ। ਬਹੁਤ ਸਾਰੇ ਸਟੂਡੈਂਟਸ ਨੇ ਜਿਨ੍ਹਾਂ ਨੂੰ ਇਸ ਟਾਈਮ ਕੋਈ ਰਸਤਾ ਨਹੀਂ ਲੱਭ ਰਿਹਾ ਵੀ ਕਿਸ ਕੰਟਰੀ ਲਈ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰੋ, ਕਿਉਂਕਿ ਆਸਟ੍ਰੇਲੀਆ ਵੀਜ਼ਾ ਬਹੁਤ ਘੱਟ ਦੇ ਰਿਹਾ, ਕੈਨੇਡਾ ਕੋਈ ਸਟੂਡੈਂਟਸ ਨੇ ਜਿਹੜੇ ਜਾਣਾ ਨਹੀਂ ਚਾਹੁੰਦੇ ਕੰਮ ਨੂੰ ਲੈ ਕੇ, ਤਾਂ ਉਹਨਾਂ ਲਈ ਅੱਛੀ ਜਿਹੜੀ ਹੈ ਡੈਸਟੀਨੇਸ਼ਨ ਬਣ ਸਕਦਾ। ਜੇਕਰ ਤੁਸੀਂ new zealand ਦਾ study visaa ਲੈਣਾ ਚਾਹੁੰਦੇ ਹੋ ਤਾਂ ਉਸ ਦੇ ਲਈ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰੋ ਜਾਂ ਫਿਰ ਉਸ ਦੇ ਲਈ ਤੁਹਾਨੂੰ 3B2 Mohali visaroute ਦੇ ਆਫਿਸ ਦੇ ਵਿੱਚ ਵਿਜ਼ਿਟ ਕਰਨਾ ਪਊਗਾ। ਆਪਣੀ ਪ੍ਰੋਫਾਈਲ ਪ੍ਰੋਪਰ ਤਰੀਕੇ ਨਾਲ ਜਿਹੜਾ ਡਿਸਕਸ ਕਰਕੇ ਜਾਂ ਫਿਰ WhatsApp ਤੇ ਡਾਕੂਮੈਂਟ ਸੈਂਡ ਕਰਕੇ ਵੀ ਤੁਸੀਂ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਭਾਜੀ, ਜਿਹੜੇ ਰੀਸੈਂਟ ਪਾਸ ਆਊਟ ਬੱਚੇ ਹੈ, ਆਈਲੈਟਸ ਜਾਂ ਕਿਹੜੀਆਂ ਕਿਹੜੀਆਂ ਰਿਕੁਆਇਰਮੈਂਟਸ ਇਸ ਦੇ ਲਈ ਹੈਗੀਆਂ ਨੇ, ਜਾਂ ਫਿਰ ਗੈਪ ਵਾਲੇ ਵੀ ਸਟੂਡੈਂਟ ਨੇ, ਉਹ ਵੀ ਜਿਹੜਾ ਅਪਲਾਈ ਕਰ ਸਕਦੇ ਆ?
ਮੈਂ ਜਿੱਦਾਂ ਸਮਝਾ ਚੁੱਕਿਆ ਹਾਂ ਕਿ ਆਸਟ੍ਰੇਲੀਆ ਦੀ ਬੜੀ ਸਟ੍ਰਿਕਟਨੈਸ ਹੈ। ਆਸਟ੍ਰੇਲੀਆ ਦੇ ਵਿੱਚ ਰੀਸੈਂਟਲੀ ਪਾਸ ਆਊਟ ਬੱਚੇ ਚਾਹੀਦੇ ਨੇ ਜਾਂ 1 ਸਾਲ ਦਾ ਗੈਪ ਐਕਸੈਪਟੇਬਲ ਆ, ਉਹ ਵੀ ਜਸਟੀਫਾਈ ਹੋਣਾ ਚਾਹੀਦਾ। ਪਰਸੈਂਟੇਜ 60% ਚਾਹੀਦੀ ਹੈ ਔਰ ਤੁਹਾਡੇ ਆਈਲੈਟਸ ਦੇ ਵਿੱਚ 6 ਓਵਰਆਲ 6 ਬੈਂਡ ਚਾਹੀਦੇ ਨੇ ਔਰ ਤੁਹਾਡੇ ਇਨਕਮ, ਸੋਰਸ ਆਫ ਇਨਕਮ ਮਿਲਾ ਕੇ ਜਾਂ ਤੁਹਾਡਾ ਪੈਸਾ ਜਿਹੜਾ 35 ਤੋਂ 40 ਲੱਖ ਤੁਸੀਂ ਦਿਖਾਣਾ ਪੈਂਦਾ, ਤਾਂ ਆਸਟ੍ਰੇਲੀਆ ਬਹੁਤ ਸਟ੍ਰਿਕਟ ਆ। ਹੁਣ ਜੇ ਨਿਊਜ਼ੀਲੈਂਡ ਦੇ ਬਾਰੇ ਮੈਂ ਸਮਝਾ ਚੁੱਕਿਆ, ਮੈਂ ਫੇਰ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿੰਦਾ। ਪਲੱਸ 2 ਤੋਂ ਬਾਅਦ 2-3 ਸਾਲ ਦਾ ਗੈਪ ਐਕਸੈਪਟੇਬਲ ਹੈ, 55% ਤੁਹਾਡੇ ਮਾਰਕਸ ਚਾਹੀਦੇ ਨੇ, ਓਵਰਆਲ 6 ਬੈਂਡ ਜਾਂ ਤੁਹਾਡੇ ਪੀਟੀਈ ਦੇ ਵਿੱਚ ਓਵਰਆਲ 6 ਨੇ, ਇੱਕ ਵਿੱਚ 5.5 ਹੈ, ਦੋ 5.5 ਹੈ, ਤੁਸੀਂ ਐਲੀਜੀਬਲ ਹੋ। ਦੇਖੋ ਕਿੰਨਾ ਫਰਕ ਹੈ ਆਸਟ੍ਰੇਲੀਆ ਔਰ ਨਿਊਜ਼ੀਲੈਂਡ ਦੀ ਜੇ ਆਪਾਂ ਪ੍ਰੋਫਾਈਲ ਦੀ ਗੱਲ ਕਰੀਏ। ਸਭ ਤੋਂ ਵੱਡੀ ਗੱਲ ਇਹ ਵੀ ਦੇਖੀ ਜਾਂਦੀ ਹੈ ਕਿ ਜਿਹੜਾ ਬੱਚਾ ਨਿਊਜ਼ੀਲੈਂਡ ਪੜ੍ਹਦਾ ਹੈ, ਉੱਥੇ ਪੀਆਰ ਹੋ ਜਾਂਦਾ, ਕਿਉਂਕਿ 3 ਸਾਲ ਦੀ ਸਟੱਡੀ ਹੈ। ਜਿਵੇਂ ਸੇਮ ਸਟੱਡੀ ਉੱਥੇ ਡਿਗਰੀ ਹੈ ਆਸਟ੍ਰੇਲੀਆ 'ਚ, ਉੱਦਾਂ ਹੀ 3 ਸਾਲ ਦੀ ਡਿਗਰੀ ਨਿਊਜ਼ੀਲੈਂਡ ਦੇ ਵਿੱਚ ਹੈਗੀ ਹੈ ਔਰ 3 ਸਾਲ ਦਾ ਪੀਐਸਡਬਲਿਊ ਮਿਲਦਾ ਹੈ। ਡਿਊਰਿੰਗ ਸਟੱਡੀ 20 ਆਵਰਸ ਪਰ ਵੀਕ ਬੰਦਾ ਕੰਮ ਕਰ ਸਕਦਾ। ਜਿਵੇਂ ਆਸਟ੍ਰੇਲੀਆ 'ਚ ਬੰਦਾ ਕੰਮ ਕਰਦਾ, ਉਵੇਂ ਨਿਊਜ਼ੀਲੈਂਡ 'ਚ ਕਰ ਸਕਦਾ। ਜੇ ਤੁਹਾਡੇ ਉੱਥੇ ਵਕੇਸ਼ਨਸ ਚੱਲ ਰਹੀਆਂ ਨੇ, ਛੁੱਟੀਆਂ ਪੈ ਗਈਆਂ ਨੇ, ਤਾਂ ਫੁੱਲ ਟਾਈਮ ਤੁਸੀਂ ਵਰਕ ਕਰ ਸਕਦੇ ਹੋ। 3 ਸਾਲ ਦਾ ਪੀਐਸਡਬਲਿਊ ਹੈ ਔਰ ਤੁਸੀਂ ਉਸ ਤੋਂ ਬਾਅਦ ਪੀਆਰ ਵੀ ਈਜ਼ੀਲੀ ਤੁਹਾਡੀ ਹੋ ਸਕਦੀ ਹੈ। ਜੇ ਅਸੀਂ ਨਿਊਜ਼ੀਲੈਂਡ ਦੀ ਗੱਲ ਕਰੀਏ, ਫਰਕ ਇੰਨਾ ਹੈ ਕਿ ਬੱਚੇ ਇਹ ਸੋਚਦੇ ਨੇ ਕਿ ਮੈਂ ਆਸਟ੍ਰੇਲੀਆ ਹੀ ਜਾਣਾ, ਪਰ ਤੁਸੀਂ ਆਸਟ੍ਰੇਲੀਆ ਤਾਂ ਹੀ ਜਾਓਗੇ ਜੇ ਤੁਸੀਂ ਉਹ ਕ੍ਰਾਈਟੇਰੀਆ 'ਚ ਫਾਲ ਹੁੰਦੇ ਹੋਵੋਗੇ। ਕਿਉਂ ਆਪਣੀ ਪ੍ਰੋਫਾਈਲ ਖਰਾਬ ਕਰਦੇ ਹੋ? ਜੇ ਤੁਸੀਂ ਪ੍ਰੋਫਾਈਲ ਖਰਾਬ ਕਰ ਵੀ ਚੁੱਕੇ ਹੋ, ਜੇ ਕਿਸੇ ਕਾਰਨਾਂ ਕਰਕੇ ਵੀਜ਼ਾ ਰਿਜੈਕਟ ਹੋ ਵੀ ਚੁੱਕਿਆ, ਮੈਂ ਕਹਿੰਦਾ ਇੱਕ ਵਾਰੀ ਵੀਜ਼ਾ ਰੂਟ ਸਾਡੇ ਕੋਲ ਜ਼ਰੂਰ ਪਹੁੰਚੋ। ਸਾਡੇ ਨਾਲ ਜਿਹੜੇ ਇਮੀਗ੍ਰੇਸ਼ਨ ਲਾਇਰਸ ਨੇ, ਚਾਹੇ ਉਹ ਕੈਨੇਡਾ 'ਚ ਬੈਠੇ ਨੇ, ਚਾਹੇ ਸਾਡੇ ਆਸਟ੍ਰੇਲੀਆ 'ਚ ਬੈਠੇ ਨੇ, ਚਾਹੇ ਸਾਡੇ ਨਿਊਜ਼ੀਲੈਂਡ 'ਚ ਬੈਠੇ ਨੇ, ਅਸੀਂ ਉਹਨਾਂ ਤੋਂ ਤੁਹਾਡੀ ਫਾਈਲ ਅਸੈਸ ਕਰਾਵਾਂਗੇ। ਬਟ ਜਿਹੜੇ ਰਿਫਿਊਜ਼ਲ ਲੈ ਕੇ ਬੈਠੇ ਨੇ, ਦੋ ਵਾਰ ਚਾਰ ਵਾਰ ਰਿਫਿਊਜ਼ਲ ਹੋ ਗਈ ਆ, ਫਿਰ ਵੀ ਜਾਣਾ ਚਾਹੁੰਦੇ ਨੇ ਆਸਟ੍ਰੇਲੀਆ, ਤਾਂ ਇੱਕ ਬਹੁਤ ਵਧੀਆ ਆਪਸ਼ਨ ਹੈ ਨਿਊਜ਼ੀਲੈਂਡ। ਹੁਣ ਬੱਚਾ ਇਹ ਵੀ ਕਈ ਸਵਾਲ ਕਰਦਾ ਹੈ ਜਾਂ ਪੁੱਛੇਗਾ ਕਿ ਅਸੀਂ ਸਪਾਊਸ ਨਾਲ ਅਪਲਾਈ ਕਰਨਾ ਚਾਹੁੰਦੇ ਹਾਂ, ਸਪਾਊਸ ਨਾਲ ਜਾਣਾ ਚਾਹੁੰਦੇ ਹਾਂ, ਤਾਂ ਉਹ ਵੀ ਆਪਸ਼ਨਸ ਸਾਡੇ ਕੋਲ ਹੈਗੀਆਂ ਨੇ।
new zealand ਜੇ ਤੁਸੀਂ ਮਾਸਟਰਸ ਕਰਨ ਜਾਂਦੇ ਹੋ, 1 ਤੋਂ ਸਵਾ ਸਾਲ ਦੀ ਮਾਸਟਰਸ ਹੈ ਸਭ ਤੋਂ ਪਹਿਲੀ ਗੱਲ, ਔਰ ਸਪਾਊਸ ਨਾਲ ਜਾ ਸਕਦਾ ਹੈ, ਬੱਚੇ ਤੁਹਾਡੇ ਨਾਲ ਹੈਗੇ ਨੇ, ਇੱਕ ਬੱਚਾ ਭਾਵੇਂ ਦੋ ਹੈ, ਤੁਸੀਂ ਨਾਲ ਲੈ ਕੇ ਜਾ ਸਕਦੇ ਹੋ, ਉਹਨਾਂ ਦੀ ਪੜ੍ਹਾਈ ਉੱਥੇ ਫ੍ਰੀ ਹੈ। ਹੁਣ 1 ਸਾਲ ਦੀ ਜਿਹੜੀ ਸਟੱਡੀ ਹੈ, ਚਾਹੇ ਸਵਾ ਸਾਲ ਦੀ ਸਟੱਡੀ ਹੈ ਨਿਊਜ਼ੀਲੈਂਡ ਦੇ ਵਿੱਚ ਮਾਸਟਰਸ ਲਈ, ਉਸ ਤੋਂ ਬਾਅਦ ਘੁੰਮਣ ਸਾਹਿਬ 3 ਸਾਲ ਦਾ PSW ਹੈ। ਤਾਂ ਬੱਚਿਆਂ ਲਈ ਮੈਂ ਕਹਿੰਦਾ, ਉਹਨਾਂ ਪੇਰੈਂਟਸ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੇ ਸਪਾਊਸ ਨਾਲ ਜਾਣ ਬਾਰੇ ਸੋਚ ਰਹੇ ਨੇ ਕਿ ਅਸੀਂ ਸਪਾਊਸ ਨਾਲ ਜਾਣਾ, ਤਾਂ ਸਭ ਤੋਂ ਸੇਫੈਸਟ, ਸਭ ਤੋਂ ਵਧੀਆ ਕੰਟਰੀ, ਨਿਊਕਲੀਅਰ ਫ੍ਰੀ ਕੰਟਰੀ ਔਰ ਵੈਦਰ ਇੰਨਾ ਅੱਛਾ ਔਰ ਕਿਸੇ ਵੀ ਤਰੀਕੇ ਦਾ ਉੱਥੇ ਖੌਫ ਨਹੀਂ। ਜਿੱਦਾਂ ਅਸੀਂ ਦੇਖਦੇ ਹਾਂ ਕੈਨੇਡਾ ਦੇ ਵਿੱਚ ਕਦੀ ਫਲਾਣੇ ਨੂੰ ਮਾਰਤਾ, ਕਦੀ US ਢਮਕਾਣੇ ਨੂੰ ਮਾਰਤਾ, ਆਹ ਚੀਜ਼ਾਂ ਨਿਊਜ਼ੀਲੈਂਡ 'ਚ ਜਮਾਂ ਹੀ ਨਹੀਂ ਹੈਗੀਆਂ। ਤਾਂ ਮੈਂ ਕਹਿੰਦਾ ਕਿ ਕਿਉਂ ਤੁਸੀਂ ਟਾਈਮ ਵੇਸਟ ਕਰਦੇ ਹੋ? ਆਸਟ੍ਰੇਲੀਆ ਵੱਲ ਰੁਖ ਕਰਨਾ ਚਾਹੁੰਦੇ ਹੋ ਤਾਂ ਆਸਟ੍ਰੇਲੀਆ ਨਾਲੋਂ ਬੈਸਟ ਆਪਸ਼ਨਸ ਅਸੀਂ ਨਿਊਜ਼ੀਲੈਂਡ ਦੀ ਲੈ ਕੇ ਤੁਹਾਡੇ ਕੋਲ ਆ ਚੁੱਕੇ ਹਾਂ।
ਬਿਲਕੁਲ, ਜਿਨ੍ਹਾਂ ਦੇ 5.5 ਬੈਂਡ ਰਹਿ ਗਏ ਆ ਜਾਂ 6 ਨਹੀਂ ਆ ਰਹੇ ਤਾਂ ਉਹ ਵੀ ਅਪਲਾਈ ਕਰ ਸਕਦੇ ਆ। 2 ਸਾਲ ਦਾ ਸਟੱਡੀ ਗੈਪ, ਜਿਵੇਂ ਸਰ ਨੇ ਦੱਸਿਆ ਕਿ 2 ਸਾਲ ਦੇ ਸਟੱਡੀ ਗੈਪ ਵਾਲੇ ਵੀ ਨਿਊਜ਼ੀਲੈਂਡ ਦੇ ਲਈ ਅਪਲਾਈ ਕਰ ਸਕਦੇ ਆ। ਬਹੁਤ ਸਾਰੀਆਂ ਆਪਸ਼ਨਸ, ਬਹੁਤ ਸਾਰੇ ਕੋਰਸਿਸ ਅਵੇਲੇਬਲ ਹੈਗੇ ਆ, ਕਿੰਨੇ ਹੀ ਕਾਲਜ ਯੂਨੀਵਰਸਿਟੀਜ਼ ਹੈਗੇ ਆ ਜਿੱਥੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਪ੍ਰੋਸੈਸਿੰਗ ਟਾਈਮ ਦਾ ਸਭ ਤੋਂ ਵੱਡਾ ਇਸ ਟਾਈਮ ਬਣਿਆ ਹੋਇਆ ਕਿ ਬੱਚੇ ਅਪਲਾਈ ਕਰਦੇ ਆ, ਸਾਲ ਸਾਲ, ਡੇਢ ਡੇਢ ਸਾਲ ਲੱਗ ਜਾਂਦਾ। ਕਿਸੇ ਦਾ ਜਿਹੜਾ GST criteria meet ਨਹੀਂ ਹੁੰਦਾ ਜਾਂ ਹੋਰ ਕਿੰਨੀਆਂ ਦਿੱਕਤਾਂ ਆ ਜਾਂਦੀਆਂ ਕਿ ਵੀਜ਼ੇ ਦਾ ਜਾਂ ਰਿਫਿਊਜ਼ਲ ਵੀ ਨਹੀਂ ਆਉਂਦੀ ਤਾਂ ਵੀਜ਼ਾ ਵੀ ਨਹੀਂ ਆਉਂਦਾ, ਹਨਾ? ਜੇ ਨਿਊਜ਼ੀਲੈਂਡ ਦੀ ਆਪਾਂ ਗੱਲ ਕਰਦੇ ਹਾਂ, ਪ੍ਰੋਸੈਸਿੰਗ ਟਾਈਮ ਕਿੰਨਾ? ਜੇ ਕੋਈ ਸਟੂਡੈਂਟ ਤੁਹਾਡੇ ਕੋਲ ਆਉਂਦਾ, ਕਿੰਨੇ ਕੁ ਦਿਨਾਂ 'ਚ ਵੀਜ਼ੇ ਤੇ ਤੱਕ ਪਹੁੰਚ ਸਕਦਾ?
ਦੇਖੋ, ਜੇ ਅਸੀਂ ਪੂਰੇ ਪ੍ਰੋਸੈਸ ਦੀ ਗੱਲ ਕਰੀਏ, ਬਿਗਨਿੰਗ ਦੀ ਪ੍ਰੋਸੈਸ ਦੀ ਅਸੀਂ ਗੱਲ ਕਰੀਏ, ਬੱਚਾ ਜਦੋਂ ਪ੍ਰੋਪਰ ਸਾਨੂੰ ਐਕੈਡੈਮਿਕਸ ਦਿੰਦਾ ਹੈ, ਸਕੈਨਡ ਦਿੰਦਾ, ਫੋਟੋਆਂ ਖਿੱਚ ਕੇ ਨਹੀਂ। ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਬੱਚੇ ਸਟੇਟਸ ਜਿਹੜੇ ਆਪਣਾ WhatsApp ਤੇ ਸਾਨੂੰ ਜਿਹੜੇ ਡਾਕੂਮੈਂਟਸ ਭੇਜਦੇ ਨੇ, ਉਹ ਬੈੱਡ ਦੇ ਉੱਪਰ ਹੀ ਚਾਦਰਾਂ ਦੇ ਉੱਪਰ ਫੋਟੋਆਂ ਖਿੱਚ ਕੇ ਭੇਜਦੇ ਨੇ, ਉਹ ਬਿਲਕੁਲ ਵੀ ਵੈਲਿਡ ਨਹੀਂ ਹੈ। ਇਸ ਕਰਕੇ ਸਾਨੂੰ ਸਕੈਨ ਡਾਕੂਮੈਂਟਸ ਚਾਹੀਦੇ ਨੇ। ਡਾਕੂਮੈਂਟ ਸਾਡੇ ਸਕੈਨ ਲੈ ਕੇ, ਤੁਹਾਡੀ ਅਸੈਸਮੈਂਟ ਅਸੀਂ ਬਾਹਰੋਂ ਲੈ ਕੇ, ਸਾਡੇ ਲਾਇਰ ਸਾਡੇ ਅਸੈਸਮੈਂਟ ਦੇਣਗੇ ਲੈ ਕੇ, ਤੁਹਾਨੂੰ ਅਸੀਂ ਆਪਸ਼ਨਸ ਦਾਂਗੇ ਕੁਝ ਤਿੰਨ ਚਾਰ ਕਾਲਜਿਸ ਦੀਆਂ, ਪਬਲਿਕ ਕਾਲਜਿਸ ਦੀਆਂ, ਸਰਕਾਰੀ ਕਾਲਜ ਦੀਆਂ। ਤਕਰੀਬਨ 10 ਤੋਂ 15 ਦਿਨ ਦਾ ਜਿਹੜਾ ਪ੍ਰੋਸੈਸ ਹੈ ਆਫਰ ਲੈਟਰ ਦਾ। ਉਸ ਤੋਂ ਬਾਅਦ ਜਿਵੇਂ ਆਸਟ੍ਰੇਲੀਆ ਦੇ ਵਿੱਚ GS ਲਈ ਜਿਹੜੀ ਸਿਸਟਮ ਚਾਹੀਦੇ ਨੇ ਕਿ ਤੁਹਾਡੇ ਕੋਲ ਫੰਡ ਇੰਨੇ ਪੁਰਾਣੇ ਹੋਣੇ ਚਾਹੀਦੇ ਨੇ, ਤੁਹਾਡੇ ਕੋਲ ਸੋਰਸ ਆਫ ਇਨਕਮ ਹੋਣਾ ਚਾਹੀਦਾ, ਉਹ ਸੇਮ ਸਿਸਟਮ ਇਹਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਹੈਗਾ, ਬਟ ਇੰਨਾ ਟਫ ਨਹੀਂ ਹੈ। ਇੰਟਰਵਿਊ ਬੱਚਿਆਂ ਦੀ ਆਉਂਦੀ ਹੈ ਇਹਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ, ਜਿਹਦੇ ਵਿੱਚ ਵੀਜ਼ਾ ਅਫਸਰ ਨੂੰ ਲੱਗੇ ਕਿ ਬੱਚੇ ਦੇ ਕੁਝ ਮੈਨੂੰ ਕੋਈ ਦਿੱਕਤ ਲੱਗ ਰਹੀ ਹੈ ਡਾਕੂਮੈਂਟਸ ਵਿੱਚ, ਤਾਂ ਇੰਟਰਵਿਊ ਲੈ ਸਕਦਾ, ਰੈਂਡਮਲੀ ਲੈ ਸਕਦਾ। ਉਹ ਕੋਈ ਜ਼ਿਆਦਾ ਖੌਫ ਵਾਲੀ ਗੱਲ ਨਹੀਂ ਹੈ, ਜ਼ਿਆਦਾ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਸਾਡੇ ਕੋਲ ਜਿਹੜੀ ਟੀਮ ਹੈਗੀ ਹੈ ਨਿਊਜ਼ੀਲੈਂਡ ਆਸਟ੍ਰੇਲੀਆ ਜਿਹੜਾ ਸਾਡਾ ਦੇਖ ਰਹੇ ਨੇ ਮੈਡਮ, ਤੇ ਤਕਰੀਬਨ 33 ਤੋਂ 35 ਸਾਲ ਦਾ ਉਹਨਾਂ ਕੋਲ ਐਕਸਪੀਰੀਅੰਸ ਹੈਗਾ। ਇਸ ਕਰਕੇ ਘਬਰਾਉਣ ਦੀ ਗੱਲ ਨਹੀਂ, ਬਿਲਕੁਲ ਉਹ ਤਿਆਰੀ ਕਰਾਉਣਗੇ ਤੁਹਾਨੂੰ ਵੀਜ਼ੇ ਤੱਕ ਕਿੱਦਾਂ ਅਸੀਂ ਪਹੁੰਚਣਾ ਹੈ, ਵੀਜ਼ਾ ਆਫੀਸਰ ਨੂੰ ਕਿੱਦਾਂ ਅਸੀਂ ਕਨਵਿੰਸ ਕਰਨਾ ਹੈ, ਤੁਸੀਂ ਕਿੱਦਾਂ ਇੰਟਰਵਿਊ ਕ੍ਰੈਕ ਕਰਨੀ ਹੈ, ਸਾਰੀ ਚੀਜ਼ਾਂ ਦੀ ਦੇਖ ਰੇਖ ਸਾਡੀ ਜਿਹੜੀ ਕੰਪਨੀ ਵੀਜ਼ਾ ਰੂਟ ਬਾਖੂਬੀ ਕਰ ਰਹੀ ਹੈ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ, ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੇ ਬੱਚੇ ਆਸਟ੍ਰੇਲੀਆ ਤੋਂ ਰਿਫਿਊਜ਼ਲ ਲੈ ਬੈਠੇ ਨੇ, ਆਸਟ੍ਰੇਲੀਆ ਲਈ ਐਲੀਜੀਬਲ ਨਹੀਂ ਹੋ ਰਹੇ, ਪਰ ਸੁਪਨਾ ਉਹਨਾਂ ਦਾ ਜਾ ਕੇ ਪੜ੍ਹਨ ਦਾ ਆਸਟ੍ਰੇਲੀਆ 'ਚ, ਉਹ ਪੂਰਾ ਅਸੀਂ ਕਰ ਰਹੇ ਹਾਂ ਵਾਇਆ new zealand, ਕਿਉਂਕਿ new zealand ਪੜ੍ਹਾਈ ਕਰਨ ਤੋਂ ਬਾਅਦ ਜੇ ਬੱਚਾ ਉੱਥੇ PR ਹੋ ਜਾਂਦਾ, ਤੁਸੀਂ ਬਿਨਾਂ ਵੀਜ਼ੇ ਤੋਂ ਟਿਕਟ ਲੈ ਕੇ ਆਸਟ੍ਰੇਲੀਆ ਜਾ ਕੇ ਤੁਸੀਂ ਕੰਮ ਵੀ ਕਰ ਸਕਦੇ ਹੋ। ਫਿਰ ਘਬਰਾ ਕਿਉਂ ਰਹੇ ਹੋ? ਕਿਉਂਕਿ ਆਸਟ੍ਰੇਲੀਆ ਔਰ new zealand ਦੋਨੇ ਕੰਬਾਈਨਡ ਦੇਸ਼ ਨੇ। ਇਸ ਕਰਕੇ ਮੈਂ ਕਹਿੰਦਾ ਕਿ ਜੇ ਤੁਸੀਂ ਆਸਟ੍ਰੇਲੀਆ ਪੜ੍ਹਨਾ ਚਾਹੁੰਦੇ ਸੀ ਜਾਂ ਚਾਹੁੰਦੇ ਹੋ, ਤੁਸੀਂ ਐਲੀਜੀਬਲ ਨਹੀਂ ਹੋ ਰਹੇ, ਤੁਹਾਡਾ ਗੈਪ ਵੱਧ ਚੁੱਕਿਆ ਹੈ, ਤੁਹਾਡੀ ਪਰਸੈਂਟੇਜ ਘੱਟ ਹੈ ਜਾਂ ਰਿਫਿਊਜ਼ਲ ਲੈ ਚੁੱਕੇ ਹੋ, ਤਾਂ ਸਾਡੇ ਕੋਲ ਇੱਕ ਵਾਰੀ ਆਪਣੇ ਡਾਕੂਮੈਂਟਸ ਇੱਕ ਵਾਰੀ ਜ਼ਰੂਰ ਅਸੈਸ ਕਰਾਓ। ਤੁਹਾਨੂੰ ਅਸੀਂ ਸਹੀ ਔਰ ਸੁੱਚੀ ਜਿਹੜੀ ਸਲਾਹ ਦੇਵਾਂਗੇ, ਤੁਹਾਨੂੰ ਬਕਾਇਦਾ ਇੱਕ ਅਸੈਸਮੈਂਟ ਜਿਹੜੇ ਪਬਲਿਕ ਕਾਲਜਿਸ ਦੇਵਾਂਗੇ, ਜਿਹਦੇ ਵਿੱਚ ਤੁਸੀਂ ਵੀਜ਼ਾ ਲੈ ਕੇ ਉੱਥੇ ਪੜ੍ਹਨ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ।
ਬਿਲਕੁਲ, new zealand ਦੇ ਲਈ ਬਹੁਤ ਡਿਟੇਲ ਦੇ ਵਿੱਚ ਦੱਸਿਆ ਸਰ ਨੇ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਵੀਜ਼ਾ ਲੈ ਸਕਦੇ ਹੋ। ਭਾਜੀ, ਇੱਕ ਹੋਰ ਬਹੁਤ ਵੱਡਾ ਸਵਾਲ ਹੈ ਕਿ ਸਟੂਡੈਂਟ ਨੂੰ ਵੈਸੇ ਤਾਂ ਪਲੱਸ 2 ਤੋਂ ਬਾਅਦ ਹੀ ਵਿਦੇਸ਼ ਵੱਲ ਰੁਖ ਕਰਦੇ ਆ, ਹਨਾ, ਕਿ ਗ੍ਰੈਜੂਏਸ਼ਨ ਤੋਂ ਬਾਅਦ ਜਾਣ ਵਾਲਿਆਂ ਨੂੰ new zealand ਦੇ ਵਿੱਚ ਫਾਇਦਾ ਜਾਂ ਫਿਰ ਪਲੱਸ 2 ਵਾਲੇ ਹੀ ਤੁਸੀਂ ਰਿਕਮੈਂਡ ਕਰੋਗੇ ਕਿ ਉਹੀ ਜਾਣ?
ਦੇਖੋ, ਜਿਹੜੇ ਪਲੱਸ 2 ਕਰ ਚੁੱਕੇ ਨੇ, ਉਹ ਵੀ ਉਤਸ਼ਾਹਿਤ ਨੇ ਕਿ ਅਸੀਂ ਬਾਹਰ ਜਾ ਕੇ ਪੜ੍ਹਨਾ, ਤਾਂ ਉਹਨਾਂ ਲਈ ਵੀ ਅਸੀਂ ਆਪਸ਼ਨਸ ਲੈ ਕੇ ਆਏ ਹਾਂ। ਤੁਹਾਡੀ ਡਿਗਰੀ 3 ਸਾਲ ਦੀ ਹੈ, ਪਲੱਸ 3 ਸਾਲ ਦਾ PSW ਹੈ new zealand ਦੇ ਵਿੱਚ। ਫਰਕ ਇਹ ਹੈ, ਜਿਹੜੀ ਅੱਛੀ ਇੱਕ ਖੂਬੀ ਇਹ ਹੈ ਕਿ ਗੈਪ ਐਕਸੈਪਟੇਬਲ ਹੈ, ਤੁਹਾਡੀ ਪਰਸੈਂਟੇਜ ਘੱਟ ਆ ਉਹ ਐਕਸੈਪਟੇਬਲ ਹੈ, ਤੁਹਾਡੇ ਓਵਰਆਲ 6 ਬੈਂਡ ਨੇ ਉਹ ਐਕਸੈਪਟੇਬਲ ਨੇ। ਹੁਣ ਜਿਹੜੇ ਬੱਚੇ ਗ੍ਰੈਜੂਏਸ਼ਨ ਕਰ ਚੁੱਕੇ ਨੇ, ਬੱਚੇ ਜਾਣਾ ਚਾਹੁੰਦੇ ਨੇ ਬਾਹਰ, ਕਹਿੰਦੇ ਆ ਜੀ ਸਾਡੀ ਮੈਰਿਜ ਹੈ ਜਾਂ ਸਾਡਾ ਵਿਆਹ ਹੋ ਗਿਆ। ਹੁਣ ਸਭ ਤੋਂ ਵੱਡੀ ਜਿਹੜੀ ਪੋਜ਼ਿਟਿਵ ਪੁਆਇੰਟ ਹੈ ਇੱਥੇ, ਜੇ ਸਪਾਊਸ ਦੀ ਆਪਾਂ ਗੱਲ ਕਰੀਏ, ਦਰਸ਼ਕੋ, ਇਹ ਸੁਣਨ ਦੀ ਗੱਲ ਹੈ, ਤੁਹਾਡੇ ਪੱਖ ਦੀ ਗੱਲ ਹੈ, ਤੁਹਾਡੇ ਇੱਕ ਫੇਵਰ ਦੀ ਗੱਲ ਹੈ ਕਿ ਜਿਹੜੇ ਬੱਚਿਆਂ ਦੇ ਰੀਸੈਂਟਲੀ ਵਿਆਹ ਹੋਏ ਨੇ, ਭਾਵੇਂ ਉਹ 2 ਦਿਨ ਪੁਰਾਣੇ ਨੇ, ਭਾਵੇਂ ਉਹ 10 ਦਿਨ ਪੁਰਾਣੇ ਨੇ, ਚਾਹੇ ਉਹ 1 ਸਾਲ ਪੁਰਾਣੇ ਨੇ, ਉਹ ਸਾਰੇ ਬੱਚੇ ਆਫਟਰ ਗ੍ਰੈਜੂਏਸ਼ਨ ਮਾਸਟਰ ਕਰਨ ਲਈ ਜਿਹੜੇ ਜਾ ਰਹੇ ਨੇ, with spouse ਐਲੀਜੀਬਲ ਨੇ। ਜਿਵੇਂ ਕਿ ਆਸਟ੍ਰੇਲੀਆ ਆਪਾਂ ਦੇਖਦੇ ਹਾਂ, ਜੇ ਸਪਾਊਸ ਅਪਲਾਈ ਕਰਨਾ ਤੇ ਤਕਰੀਬਨ ਸਾਲ ਡੇਢ ਸਾਲ ਪੁਰਾਣੀ ਉਹ ਮੈਰਿਜ ਜਿਹੜੀ ਰਜਿਸਟ੍ਰੇਸ਼ਨ ਮੰਗਦੇ ਨੇ। ਤਾਂ new zealand 'ਚ ਇਹੋ ਜਿਹਾ ਕੁਝ ਨਹੀਂ ਹੈਗਾ। ਫੰਡ ਥੋੜ੍ਹੇ ਜਿਹੇ ਵੱਧ ਜਾਂਦੇ ਨੇ। ਕਿਸ ਤਰੀਕੇ ਨਾਲ ਅਪਲਾਈ ਕਰਨਾ ਹੈ, ਸਾਡੀ ਐਕਸਪਰਟੀਜ਼ ਟੀਮ ਤੁਹਾਨੂੰ ਗਾਈਡ ਕਰੇਗੀ। ਸਮਾਂ ਤੁਸੀਂ ਕੱਢਣਾ ਹੈ, ਅਸੈਸਮੈਂਟ ਲਈ ਕਾਗਜ਼ ਤੁਸੀਂ ਭੇਜਣੇ ਨੇ, ਸਹੀ ਸਲਾਹ ਅਸੀਂ ਤੁਹਾਨੂੰ ਦੇਣੀ ਹੈ, ਅੱਛੇ ਕਾਲਜਿਸ ਦੀ ਚੋਣ ਕਰਕੇ ਦੇਣੀ ਹੈ। ਤਾਂ ਅੱਜ ਸਪਾਊਸ ਨਾਲ ਜਾਣ ਦਾ ਜਿਹੜਾ ਸਹੀ ਇੱਕ ਕੰਟਰੀ ਹੈ, ਜਿਹਦੇ ਵਿੱਚ ਆਪਾਂ ਦੇਖੀਏ ਕਿ ਜਿਹੜੇ ਲੇਡੀਜ਼ ਔਰ ਕੁੜੀਆਂ ਵੀ ਸੇਫ ਰਹਿਣ ਔਰ ਜਿਨ੍ਹਾਂ ਨੂੰ ਪੜ੍ਹਾਈ ਤੋਂ ਬਾਅਦ PR ਵੀ ਮਿਲ ਜੇ ਜਾਂ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਵੀ ਮਿਲ ਜੇ ਔਰ ਬੱਚੇ ਵੀ ਚਲੇ ਜਾਣ, ਤਾਂ ਬੱਚੇ ਜਿਹੜੇ ਨਾਲ ਜਾਂਦੇ ਨੇ ਆਫਟਰ ਗ੍ਰੈਜੂਏਸ਼ਨ, ਜਿਹੜੇ ਬੱਚੇ ਜਾ ਰਹੇ ਨੇ, ਸਪਾਊਸ ਨਾਲ ਜਾ ਰਹੇ ਨੇ, ਉਹਨਾਂ ਦੇ ਬੱਚੇ ਵੀ ਜਾ ਰਹੇ ਨੇ ਨਾਲ, ਚਾਹੇ ਉਹ ਇੱਕ ਨੇ ਚਾਹੇ ਉਹ ਦੋ ਜਵਾਕ ਨੇ, ਤਾਂ ਉਹਨਾਂ ਲਈ ਪੜ੍ਹਾਈ ਬਿਲਕੁਲ ਫ੍ਰੀ ਹੈ। ਸਭ ਤੋਂ ਜਿਹੜੀ ਮੇਨ ਗੱਲ ਹੈ new zealand ਦੇ ਵਿੱਚ, with spouse ਜਾਣਾ ਚਾਹੁੰਦੇ ਹੋ, 2 ਦਿਨ ਦੀ ਤੁਹਾਡੀ ਮੈਰਿਜ ਪੁਰਾਣੀ ਹੈ, ਭਾਵੇਂ 10 ਦਿਨ ਮੈਰਿਜ ਪੁਰਾਣੀ ਹੈ, ਬੱਚੇ ਤੁਹਾਡੇ ਇੱਕ ਨੇ ਜਾਂ ਦੋ ਨੇ, ਉੱਥੇ ਜਾ ਕੇ ਪੜ੍ਹਾਈ ਕਰ ਸਕਦੇ ਨੇ ਉਹ ਵੀ, ਔਰ that is totally free. ਤਾਂ ਮੈਂ ਕਹਿਣਾ ਚਾਹੁੰਦਾ ਕਿ ਸਪਾਊਸ ਜਿਹੜੇ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਨੇ ਔਰ ਗੈਪ ਉਹਨਾਂ ਦਾ ਵੱਧ ਚੁੱਕਿਆ, ਹੁਣ ਗ੍ਰੈਜੂਏਸ਼ਨ ਤੋਂ ਬਾਅਦ ਸਭ ਤੋਂ ਇੱਕ ਵੱਡੀ ਜਿਹੜੀ ਅੱਛੀ ਗੱਲ ਹੈ new zealand ਦੀ, ਗ੍ਰੈਜੂਏਸ਼ਨ ਤੋਂ ਬਾਅਦ 3 ਤੋਂ 5 ਸਾਲ ਦਾ ਗੈਪ ਐਕਸੈਪਟੇਬਲ ਹੈ, ਬਟ ਗੈਪ ਜਿਹੜਾ that should be justified, ਕਿਉਂਕਿ ਗ੍ਰੈਜੂਏਸ਼ਨ ਤੋਂ ਬਾਅਦ ਬੱਚੇ ਜਿਹੜੇ ਐਪਲੀਕੈਂਟ ਨੇ ਉਹ ਜੌਬਸ ਕਰਦੇ ਨੇ, ਤਾਂ ਅਸੀਂ ਜਸਟੀਫਿਕੇਸ਼ਨ ਕਿਸ ਤਰੀਕੇ ਨਾਲ ਦੇ ਸਕਦੇ ਹਾਂ, ਕਿਸ ਤਰੀਕੇ ਨਾਲ ਵੀਜ਼ਾ ਅਫਸਰ ਨੂੰ ਕਨਵਿੰਸ ਕਰ ਸਕਦੇ ਹਾਂ, ਇਹ ਚੀਜ਼ ਦੀ ਗਾਈਡੈਂਸ ਬਾਖੂਬੀ ਵੀਜ਼ਾ ਰੂਟ ਕਰੂਗਾ। ਔਰ ਤੁਹਾਨੂੰ ਮੈਂ ਦੱਸ ਚੁੱਕਿਆ ਜਿਹੜੇ ਸਾਡੇ ਨਾਲ ਐਕਸਪਰਟੀਜ਼ ਜਿਹੜੇ ਅਟੈਚ ਨੇ, 33 ਤੋਂ 35 ਸਾਲ ਦਾ ਐਕਸਪੀਰੀਅੰਸ ਹੈ ਔਰ ਪਲੱਸ ਸਾਡੇ ਨਾਲ ਜਿਹੜੇ ਲਾਇਰ ਅਟੈਚ ਨੇ, ਬਹੁਤ ਲੰਬਾ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਦਾ ਸਮਾਂ ਉਹਨਾਂ ਕੋਲ ਹੈਗਾ। ਤਾਂ ਇਹਦੇ ਵਿੱਚ ਐਕਸਪਰਟੀਜ਼ ਹੋਣਾ, ਇੱਕ ਸਮਾਂ ਜਿਹਨੇ ਜ਼ਿਆਦਾ ਲਾਇਆ ਹੋਇਆ ਕਿਸੇ ਲਾਈਨ 'ਚ, ਇਹ ਦੇਖਿਆ ਜਾਂਦਾ ਹੈ ਕਿ ਉਹ ਵੀਜ਼ੇ ਦੇ ਮੁਕਾਮ ਤੱਕ ਬੱਚਿਆਂ ਨੂੰ ਬਖੂਬੀ ਪਹੁੰਚਾ ਸਕਦੇ ਨੇ, ਪਰ ਇੱਕ ਸਹੀ ਗਾਈਡੈਂਸ ਦੇ ਨਾਲ।
ਹਾਂਜੀ, ਟੂਰਿਸਟ ਦੀ ਜੇ ਆਪਾਂ ਗੱਲ ਕਰਦੇ ਹਾਂ, ਕਿਹੜੇ ਕਿਹੜੇ ਜਿਹੜੇ ਲੋਕ ਨੇ ਟੂਰਿਸਟ ਵੀਜ਼ਾ ਤੇ ਜਾ ਸਕਦੇ ਆ? ਕਈ ਵਾਰੀ ਇਹ ਹੁੰਦਾ ਕਿ ਇਹ ਸਭ ਤੋਂ ਵੱਡਾ ਨਾ ਮਿੱਥ ਬਣਿਆ ਹੋਇਆ ਕਿ ਏਜ ਵੱਧ ਹੋਣੀ ਚਾਹੀਦੀ ਹੈ। ਜੇ ਤੁਹਾਡੀ 30 ਪਲੱਸ ਹੈ ਜਾਂ ਤੁਸੀਂ 40 ਦੇ ਨੇੜੇ ਤੇੜੇ ਹੈਗੇ ਹੋ, ਤਾਂ ਇੱਦਾਂ ਲੱਗਦਾ ਵੀ ਅਗਲੇ ਨੂੰ ਮੈਂ ਹੁਣ ਟੂਰਿਸਟ ਵੀਜ਼ਾ ਲੈ ਸਕਦਾ। ਕਿੰਨੀ ਕੁ ਉਮਰ ਤੋਂ ਜਿਹੜਾ ਹੈ ਟੂਰਿਸਟ ਵੀਜ਼ਾ ਲੱਗਣ ਦੇ ਚਾਂਸਸ ਹੁੰਦੇ ਆ?
ਦੇਖੋ, ਬਿਲਕੁਲ ਸਹੀ ਹੈ ਕਿ ਮਿੱਥ ਜ਼ਰੂਰ ਹੈ ਇਹ ਕਿ ਜੇ ਬੰਦੇ ਦੀ ਉਮਰ ਜ਼ਿਆਦਾ ਹੈ ਤਾਂ ਵੀਜ਼ਾ ਲੱਗਣਾ। ਮੈਂ ਕਹਿੰਦਾ ਜਿਨ੍ਹਾਂ ਦੀ ਉਮਰਾਂ 60-60 ਸਾਲ ਦੇ ਵੀਜ਼ੇ ਉਹਨਾਂ ਦੇ ਵੀ ਨਹੀਂ ਲੱਗਦੇ। ਹੁਣ ਗੱਲ ਇਹ ਹੈ ਕਿ ਪ੍ਰੋਫਾਈਲ ਦੀ ਰਿਪਰੈਜ਼ੈਂਟੇਸ਼ਨ ਤੁਹਾਡੀ ਕਿੱਦਾਂ ਦੀ ਹੋਣੀ ਚਾਹੀਦੀ ਹੈ। ਅਸੀਂ ਉਹ ਵੀ ਵੀਜ਼ੇ ਲਏ ਜਿਨ੍ਹਾਂ ਦੀ ਉਮਰਾਂ 22 ਸਾਲ ਤੋਂ 25 ਸਾਲ ਦੇ ਵਿੱਚ ਸੀ, ਵੀਜ਼ੇ ਸਕਸੈਸਫੁਲੀ ਲੈ ਚੁੱਕੇ ਹਾਂ। ਰਿਪਰੈਜ਼ੈਂਟੇਸ਼ਨ ਆਫ ਫਾਈਲ ਕਿ ਤੁਸੀਂ ਵੀਜ਼ਾ ਅਫਸਰ ਨੂੰ ਕਿੱਦਾਂ ਕਨਵਿੰਸ ਕਰ ਸਕਦੇ ਹੋ, ਕਿਹੜੇ ਡਾਕੂਮੈਂਟਸ ਰਾਹੀਂ ਕਨਵਿੰਸ ਕਰ ਸਕਦੇ ਹੋ, ਤਾਂ ਵੀਜ਼ੇ ਤੱਕ ਅਸੀਂ ਪਹੁੰਚ ਸਕਦੇ ਹਾਂ। ਅੱਜ ਧਾਂਦਲੀ ਮਾਰਕੀਟ 'ਚ ਇੰਨੀ ਚੱਲ ਰਹੀ ਹੈ ਕਿਉਂਕਿ study visaa ਦਾ ਜਿਹੜਾ ਇੱਕ ਗਰਮੋ ਗਰਮੀ ਜਿਹੜੀ ਚੱਲ ਰਹੀ ਸੀ ਬਹੁਤ, ਇੱਕ ਉਹਨੂੰ ਠੱਲ ਪੈ ਚੁੱਕੀ ਹੈ। ਤਾਂ ਅੱਜ ਸਾਰੇ ਬੱਚਿਆਂ ਨੇ, ਸਾਰੇ ਲੋਕਾਂ ਨੇ, ਸਾਰੇ ਏਜੰਟਾਂ ਨੇ ਰੁਖ ਕਰ ਲਿਆ ਟੂਰਿਸਟ ਵੀਜ਼ੇ ਨੂੰ। ਹੁਣ ਧਾਂਦਲੀ ਕੀ ਆ ਉਹਦੇ 'ਚ ਕਿ ਟੂਰਿਸਟ ਨਾਮ ਦੇ ਉੱਪਰ ਵੀਜ਼ਾ ਲਵਾਉਣ ਦੇ ਚੱਕਰ 'ਚ ਜਿਹੜਾ ਵੀਜ਼ਾ ਇੰਨਾ ਸਸਤਾ ਅਸੀਂ ਲਵਾ ਕੇ ਦੇ ਰਹੇ ਹਾਂ, ਲੋਕ ਉਹਦੇ ਲੱਖਾਂ ਰੁਪਏ ਡਿਮਾਂਡ ਕਰ ਰਹੇ ਨੇ। ਔਰ ਫਿਰ ਦੇਖੋ ਲੋਕ ਘੁੰਮਣ ਸਾਹਿਬ ਉਹ ਪੈਸੇ ਭਰ ਰਹੇ ਨੇ। ਹੁਣ ਅਸੀਂ ਜੇ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਡਾ ਅਸੀਂ ਇੰਨਾ ਸਸਤਾ ਵੀਜ਼ਾ ਲਵਾ ਕੇ ਦੇ ਰਹੇ ਹਾਂ, ਤਾਂ ਉਹ ਉਸ ਚੀਜ਼ 'ਤੇ ਯਕੀਨ ਨਹੀਂ ਕਰਦੇ। ਉਹ ਕਹਿੰਦੇ ਕਿ ਜਿਹੜਾ ਲੱਖਾਂ ਰੁਪਏ ਸਾਡੇ ਕੋਲ ਚਾਰਜ ਕਰ ਰਿਹਾ, ਸ਼ਾਇਦ ਉਹ ਪਤਾ ਨਹੀਂ ਕਿਹੜਾ ਉੱਥੇ ਇੱਕ ਘੋਲ ਕੇ ਚੀਜ਼ ਸੁੱਟ ਰਿਹਾ ਕਿ ਜਿਹੜਾ ਵੀਜ਼ਾ ਅਫਸਰ ਉਹਨੂੰ ਦੇਖਦਾ ਸਾਰੀ ਹਿਪਨੋਟਾਈਜ਼ ਹੋ ਰਿਹਾ। ਇੱਦਾਂ ਦਾ ਕੁਛ ਨਹੀਂ ਹੈਗਾ। ਗੱਲ ਆਉਂਦੀ ਹੈ ਕਿ ਤੁਸੀਂ ਕਿੰਨੇ ਕੁ ਐਕਸਪਰਟ ਹੋ, ਕਿੰਨਾ ਕੁ ਪੁਰਾਣਾ ਸਮਾਂ ਤੁਹਾਨੂੰ ਕੰਮ ਕਰਦਿਆਂ ਨੂੰ ਹੋ ਗਿਆ, ਕਿੰਨੇ ਤੁਹਾਡੇ ਕੋਲ ਵਧੀਆ ਟੀਮ ਕੰਮ ਕਰ ਰਹੀ ਹੈ, ਕਿ ਤੁਹਾਡਾ ਜਿਹੜਾ ਫਾਈਲ ਦਾ ਜਿਹੜਾ ਸਿਸਟਮ ਹੈ ਕਿੰਨਾ ਸਟਰੋਂਗ ਹੈ, ਵੀਜ਼ੇ ਤੱਕ ਉਹੀ ਕੰਪਨੀਆਂ ਪਹੁੰਚਾ ਸਕਦੀਆਂ ਨੇ। ਪੈਸਾ ਜ਼ਿਆਦਾ ਨਾ ਕਿਸੇ ਨੂੰ ਦਿਆ ਕਰੋ, ਫਾਲਤੂ ਪੈਸਾ ਤੁਹਾਨੂੰ ਪਤਾ ਕਮਾਉਣਾ ਬਹੁਤ ਔਖਾ ਹੋ ਜਾਂਦਾ, ਫਾਲਤੂ ਪੈਸਾ ਦੇਣ ਦੀ ਲੋੜ ਨਹੀਂ। ਤੁਸੀਂ ਭਾਵੇਂ ਯੂਕੇ ਜਾਣਾ ਚਾਹੁੰਦੇ ਹੋ, ਚਾਹੇ ਤੁਸੀਂ USA ਜਾਣਾ ਚਾਹੁੰਦੇ ਹੋ। USA ਦੇ ਅਸੀਂ ਦੇਖ ਰਹੇ ਹਾਂ ਅੱਜ ਕੱਲ੍ਹ ਅਪਾਇੰਟਮੈਂਟ ਥੋੜ੍ਹੀ ਜਿਹੀ ਉਹਨਾਂ ਨੇ ਜਿਹੜਾ ਟਰੰਪ ਨੇ ਬੰਦ ਕੀਤੀਆਂ ਹੋਈਆਂ ਨੇ। ਤੁਸੀਂ ਯੂਕੇ ਜਾਣਾ ਚਾਹੁੰਦੇ ਹੋ, ਕੈਨੇਡਾ ਜਾਣਾ ਚਾਹੁੰਦੇ ਹੋ, ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਜਾਂ ਨਿਊਜ਼ੀਲੈਂਡ ਜਾਂ ਯੂਰਪ ਸ਼ੈਨਗਨ ਦੇ ਜਿਹੜੇ 26 27 ਕੰਟਰੀ ਕਿਤੇ ਵੀ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਡਾ ਸੁਪਨਾ ਸਾਕਾਰ ਕਰਾਂਗੇ।
ਹੁਣ ਤੁਸੀਂ ਕਹੋਗੇ ਕਿ ਲੋਕ ਕਹਿੰਦੇ ਨੇ ਕਿ 101% ਦੀ ਗਰੰਟੀ ਜਾਂ 200% ਦੀ ਗਰੰਟੀ। ਗਰੰਟੀ ਕੋਈ ਨਹੀਂ ਦੇ ਸਕਦਾ ਹੁੰਦਾ। ਗਰੰਟੀ ਤਾਂ ਆਪਾਂ ਇੱਕ ਜਿਹੜਾ ਮਰੀਜ਼ ਵੀ ਹੁੰਦਾ, ਡਾਕਟਰ ਉਹਨੂੰ ਵੀ ਬਚਾਉਣ ਦੀ ਗਰੰਟੀ ਨਹੀਂ ਦਿੰਦਾ। ਇਸ ਕਰਕੇ ਗੱਲ ਇਹ ਹੈ, ਗਰੰਟੀ ਕਿਸੇ ਦੀ ਅਸੀਂ ਦੇ ਸਕਦੇ, ਤੁਹਾਡੀ ਪ੍ਰੋਫਾਈਲ ਅਸੀਂ ਜਮਾਂ ਹੀ ਵਧੀਆ ਤਰੀਕੇ ਨਾਲ ਲਾਵਾਂਗੇ, ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕਰਾਂਗੇ। ਸਾਡੀ ਐਕਸਪਰਟੀਜ਼ ਟੀਮ ਜਿਹੜੀ ਹੈਗੀ ਹੈ, 25 ਤੋਂ 30 ਸਾਲ ਦਾ ਐਕਸਪੀਰੀਅੰਸ ਲੈ ਕੇ ਬੈਠੀ ਹੈ। ਅਸੀਂ ਇਸ ਚੀਜ਼ ਦੀ ਗਰੰਟੀ ਲੈਂਦੇ ਕਿ ਤੁਹਾਡੀ ਫਾਈਲ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ ਔਰ ਤੁਹਾਨੂੰ ਵੀਜ਼ੇ ਤੱਕ ਪਹੁੰਚਾਵਾਂਗੇ। ਕਿਸੇ ਵੀ ਕੰਟਰੀ ਤੁਸੀਂ ਟੂਰਿਸਟ ਵੀਜ਼ੇ ਲਈ ਅਪਲਾਈ ਕਰਨਾ ਚਾਹੁੰਦੇ ਹੋ, ਵੀਜ਼ਾ ਰੂਟ ਕੋਲ ਇੱਕ ਵਾਰੀ ਜ਼ਰੂਰ ਕਾਲ ਕਰੋ ਜਾਂ WhatsApp ਤੇ ਆਪਣੇ ਜਿਹੜੇ ਡਾਕੂਮੈਂਟਸ ਨੇ ਜਾਂ ਤੁਸੀਂ ਕਿਹੜੇ ਕਿੱਤੇ ਤੋਂ ਬਿਲੋਂਗ ਕਰਦੇ ਹੋ, ਤੁਸੀਂ ਕਿਹੜੇ ਜੌਬ ਕਰਦੇ ਹੋ, ਉਹਦੀ ਇੱਕ ਚੈੱਕਲਿਸਟ ਤੁਹਾਨੂੰ ਅਸੀਂ ਜ਼ਰੂਰ ਪ੍ਰੋਵਾਈਡ ਕਰਵਾਵਾਂਗੇ। ਉਹਦੇ ਰਿਲੇਟਡ ਤੁਸੀਂ ਸਾਨੂੰ ਡਾਕੂਮੈਂਟਸ ਦੇਣੇ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਵਧੀਆ ਤਰੀਕੇ ਨਾਲ ਤੁਹਾਡੀ ਫਾਈਲ ਪੁੱਟ ਅਪ ਕਰਕੇ ਵੀਜ਼ੇ ਤੱਕ ਪਹੁੰਚਾਉਣ ਦੀ।
ਹਾਂ ਬਿਲਕੁਲ, ਜਦੋਂ ਸਟੂਡੈਂਟ ਵੀਜ਼ਾ ਤੋਂ ਬਾਅਦ ਜੇਕਰ ਆਪਾਂ ਟੂਰਿਸਟ ਵੀਜ਼ੇ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੁਕਾਓ ਹੁੰਦੇ ਆ ਵੀ ਬਹੁਤ ਏਜੰਟਸ ਐਵੇਂ ਆ, ਜਿਵੇਂ ਹੁਣੇ ਸਰ ਨੇ ਕਿਹਾ ਕਿ 20-25 ਲੱਖ ਰੁਪਇਆ, 30 ਲੱਖ ਰੁਪਇਆ ਤੁਹਾਡਾ ਲੈ ਲਿਆ ਜਿਵੇਂ ਕੈਨੇਡਾ ਦੇ ਨਾਂ 'ਤੇ ਜਾਂ ਫਿਰ ਅਮਰੀਕਾ ਦੇ ਨਾਂ 'ਤੇ, ਔਰ ਉਸ ਤੋਂ ਬਾਅਦ ਤੁਹਾਡੀ ਫਾਈਲ ਅਪਲਾਈ ਕੀਤੀ ਤਾਂ ਜੇ ਤੁਹਾਡਾ ਵੀਜ਼ਾ ਆ ਜਾਂਦਾ ਤਾਂ ਕਾਫੀ ਜ਼ਿਆਦਾ ਤੁਹਾਨੂੰ ਨੁਕਸਾਨ ਆ ਜਿਹੜਾ ਉੱਥੇ ਹੋ ਸਕਦਾ। ਜਿਹੜਾ ਵੀਜ਼ਾ ਤੁਸੀਂ ਬਹੁਤ ਘੱਟ ਪੈਸਿਆਂ 'ਚ ਲੈ ਸਕਦੇ ਹੋ ਤਾਂ ਮਾਰਕੀਟ ਦੇ ਵਿੱਚ ਬਹੁਤ ਵੱਡੇ ਇਸ ਦੇ ਉੱਤੇ ਜਿਹੜੀ ਇਹ ਠੱਗੀ ਹੋ ਰਹੀ ਹੈ। ਇਸ ਕਰਕੇ ਜੇਕਰ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਨਾ ਹੈ, ਨਾਲ ਦੀ ਨਾਲ ਜਿਹੜੇ ਬੱਚੇ ਉੱਥੇ ਪੜ੍ਹਨ ਗਏ ਹੋਏ ਆ ਖਾਸ ਤੌਰ 'ਤੇ, ਉਹਨਾਂ ਦੇ ਮਾਪੇ ਕਿੰਨੇ ਟਾਈਮ ਬਾਅਦ ਅਪਲਾਈ ਕਰ ਸਕਦੇ ਆ? ਜੇ ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ ਜਾਂ US ਦੀ ਗੱਲ ਕਰਦੇ ਹਾਂ, ਕਿੰਨੇ ਟਾਈਮ ਬਾਅਦ ਉਹ ਆਪਣੇ ਮਾਪੇ ਨੂੰ ਜਾਂ ਬ੍ਰਦਰ ਨੂੰ ਇੱਥੋਂ ਬੁਲਾ ਸਕਦੇ ਆ? ਉਸ ਦੇ ਲਈ ਕੀ ਰੀਜ਼ਨ ਹੋਣਾ ਚਾਹੀਦਾ ਹੈ ਤੇ ਕੀ ਇਨਵੀਟੇਸ਼ਨ ਕਿਵੇਂ ਉਹਨਾਂ ਨੇ ਭੇਜਣਾ ਜਾਂ ਕੀ ਉਸ ਦਾ ਪ੍ਰੋਪਰ ਪ੍ਰੋਸੈਸ ਕੀ ਹੈਗਾ?
ਦੇਖੋ, ਜਿਨ੍ਹਾਂ ਦੇ ਬੱਚੇ ਬਾਹਰ ਪੜ੍ਹ ਰਹੇ ਨੇ, 3 ਤੋਂ 4 ਮਹੀਨੇ ਜਾਂ 6 ਮਹੀਨੇ ਦਾ ਉਹਨਾਂ ਨੂੰ ਹੋ ਗਿਆ, ਉੱਥੇ ਪੜ੍ਹਦਿਆਂ ਨੂੰ ਹੋ ਗਿਆ, ਤਾਂ they can call up their parents, father ਜਾਂ ਮਦਰ ਨੂੰ ਬੁਲਾ ਸਕਦੇ ਨੇ। ਹੁਣ ਆਪਾਂ ਕਹਿੰਦੇ ਸੀ ਕਿ ਕਨਵੋਕੇਸ਼ਨ ਹੋਊਗੀ ਤਾਂ ਹੀ ਵੀਜ਼ਾ ਆਉਣਾ, ਇਹ ਵੀ ਇੱਕ ਮਿੱਥ ਹੈ ਕਿ ਕਨਵੋਕੇਸ਼ਨ ਜੇ ਨਹੀਂ ਹੁੰਦੀ ਤਾਂ ਵੀ ਆਪਾਂ ਵੀਜ਼ਾ ਲੈ ਸਕਦੇ ਹਾਂ। ਇਹ ਕੋਈ ਗੱਲਾਂ ਮੈਂ ਇੱਥੇ ਮੰਚ ਤੇ ਆ ਕੇ ਨਹੀਂ ਉਧੇੜ ਰਿਹਾ। ਤੁਸੀਂ ਆ ਕੇ ਆਫਿਸ ਇੱਕ ਵਾਰੀ ਸਾਡੇ ਲੱਗੇ ਵੀਜ਼ਾ ਦੇਖੋ, ਪਹਿਲਾਂ ਐਕਸਪੀਰੀਅੰਸ ਲਓ, ਫਿਰ ਅਪਲਾਈ ਕਰੋ। ਅਸੀਂ ਇਹ ਵੀ ਕਹਿੰਦੇ ਹਾਂ ਕਿ ਤੁਸੀਂ ਕਿਤੇ ਵੀ ਕੋਈ ਸ਼ੋਅ ਦੇਖਦੇ ਹੋ, ਕਿਸੇ ਵੀ ਚੈਨਲ ਦੇ ਮਾਧਿਅਮ ਰਾਹੀਂ ਸੁਣਦੇ ਹੋ, ਤਾਂ ਇੱਕ ਵਾਰੀ ਜ਼ਰੂਰ ਕੰਸਲਟੈਂਟ ਕੋਲ ਪਹੁੰਚਿਆ ਕਰੋ। ਕਾਗਜ਼ ਦੇਣੇ ਹੈ, ਨਹੀਂ ਦੇਣੇ, ਤੁਹਾਡੇ ਤੇ ਡਿਪੈਂਡ ਆ। ਕੋਈ ਧੱਕਾ ਨਹੀਂ ਕਰਦਾ, ਸਪੈਸ਼ਲੀ ਸਾਡਾ ਵੀਜ਼ਾ ਰੂਟ ਕੰਪਨੀ ਬਿਲਕੁਲ ਧੱਕਾ ਨਹੀਂ ਕਰਦੀ। ਬਟ ਫਰਕ ਜ਼ਰੂਰ ਸਮਝੋ ਕਿ ਜਿਹੜੀ ਕੰਪਨੀ ਤੁਸੀਂ ਜਾ ਰਹੇ ਹੋ ਕਿੰਨਾ ਕੁ ਸੱਚ ਬੋਲ ਰਹੀ, ਕਿੰਨਾ ਕੁ ਝੂਠ ਬੋਲ ਰਹੀ ਹੈ, ਜਾਂ ਕਿੰਨਾ ਕੁ ਐਕਸਪੀਰੀਅੰਸ ਹੈ, ਕੀ ਤੁਹਾਨੂੰ ਉਹਨਾਂ ਨਾਲ ਕੀ ਚੀਜ਼ਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ, ਕੀ ਵੀਜ਼ੇ ਤੁਹਾਨੂੰ ਦਿਖਾਏ ਨੇ। ਇਹ ਚੀਜ਼ਾਂ ਦੀ ਤੁਸੀਂ ਆਪ ਪਰਖ ਕਰਨੀ ਹੈ। ਉਹ ਚੀਜ਼ਾਂ ਇੱਕ ਫੋਨ ਦੇ ਉੱਪਰ ਔਰ ਇੱਕ ਜਿਹੜਾ ਚੈਨਲਾਂ ਤੇ ਬੈਠ ਕੇ ਨਹੀਂ ਸੁਣ ਕੇ ਨਹੀਂ ਹੋ ਸਕਦੀ। ਹੁਣ ਬੱਚੇ ਇੱਕ ਹੋਰ ਚੀਜ਼ ਕਰਦੇ ਨੇ ਘੁੰਮਣ ਸਾਹਿਬ, ਸਰ ਤੁਹਾਡਾ ਆਫਿਸ ਬਹੁਤ ਦੂਰ ਹੈ ਜੀ, ਜਲੰਧਰ ਹੁੰਦਾ ਅਸੀਂ ਆ ਜਾਂਦੇ। ਸਰ ਤੁਹਾਡਾ ਆਫਿਸ ਬਹੁਤ ਦੂਰ ਹੈ ਜੀ, ਜੇ ਅੰਮ੍ਰਿਤਸਰ ਹੁੰਦਾ ਅਸੀਂ ਆ ਜਾਂਦੇ। ਉਹ ਯਾਰ, ਜੇ ਤੁਸੀਂ ਪੜ੍ਹਨ ਵਾਸਤੇ ਚੱਲੇ ਹੋ, ਚੱਲੇ ਤੁਸੀਂ USA ਹੋ, ਉਹ ਵੀ ਤਾਂ ਜਹਾਜ਼ 'ਚ ਕਿੰਨੇ ਘੰਟੇ ਦੀ ਫਲਾਈਟ ਤੇ ਫੜ ਕੇ ਜਾਣਾ। ਫਿਰ ਜੇ ਤੁਸੀਂ ਉੱਥੋਂ ਚੜ੍ਹ ਕੇ ਬੱਸ ਜਾਂ ਗੱਡੀ ਤੇ ਮੋਹਾਲੀ ਨਹੀਂ ਪਹੁੰਚ ਸਕਦੇ, ਫਿਰ ਤੁਸੀਂ USA Canada ਕਿੱਦਾਂ ਪਹੁੰਚ ਜਾਓਗੇ?
ਆਣਾ ਆਫਿਸ ਜ਼ਰੂਰੀ ਤਾਂ ਹੋ ਜਾਂਦਾ ਕਿ ਪਰਖ ਹੋ ਜਾਂਦੀ ਹੈ ਕਿ ਕਿਹੜਾ ਬੰਦਾ ਜੈਨੂਇਨ ਹੈ, ਕਿੰਨਾ ਕੁ ਐਕਸਪਰਟੀਜ਼ ਹੈਗਾ, ਕਿੰਨੇ ਕੁ ਉਹ ਜਿਹੜੇ ਸ਼ਬਦ ਬੋਲ ਰਿਹਾ ਟੀਵੀ ਦੇ ਉੱਪਰ, ਅੱਜ ਹਰ ਮੰਚ ਦੇ ਉੱਪਰ ਬੈਠ ਕੇ ਬੰਦਾ ਬੋਲਦਾ, ਕਿੰਨਾ ਕੁ ਸੱਚਾ, ਕਿੰਨਾ ਕੁ ਝੂਠਾ ਹੈ, ਇਹ ਤਾਂ ਹੀ ਪਤਾ ਲੱਗਣਾ ਘੁੰਮਣ ਸਾਹਿਬ ਜਦੋਂ ਬੰਦਾ ਵੀਜ਼ਾ ਜਿਹੜਾ ਕੰਪਨੀਆਂ ਦੇ ਉੱਪਰ ਆ ਕੇ ਉੱਥੇ ਆ ਕੇ ਦੇਖਦਾ, ਕਾਗਜ਼ ਪੱਤਰ ਦੇਖਦਾ ਜਾਂ ਵਿਜ਼ਿਟ ਕਰਦਾ। ਤਾਂ ਮੇਰੀ ਇੱਕ ਬੇਨਤੀ ਹੈ ਉਹਨਾਂ ਬੱਚਿਆਂ ਲਈ, ਜੇ ਤੁਸੀਂ ਸੀਰੀਅਸਲੀ ਜਾਣਾ ਚਾਹੁੰਦੇ ਹੋ ਬਾਹਰ, ਜੇ ਤੁਸੀਂ ਸੀਰੀਅਸਲੀ ਟੂਰਿਸਟ ਵੀਜ਼ਾ ਲੈਣਾ ਚਾਹੁੰਦੇ ਹੋ, ਤਾਂ ਫੋਨ ਦੇ ਉੱਪਰ ਅਪਾਇੰਟਮੈਂਟ ਲੈ ਕੇ ਇੱਕ ਵਾਰੀ ਜ਼ਰੂਰ ਆ ਕੇ ਮਿਲਿਆ ਕਰੋ, ਟਾਈਮ ਕੱਢ ਕੇ ਮਿਲਿਆ ਕਰੋ। ਕਾਗਜ਼ ਦੇਣੇ ਨਹੀਂ ਦੇਣੇ ਉਹ ਬਾਅਦ ਦੀ ਗੱਲ ਹੈ, ਪਰ ਪਰਖ ਲੈਣਾ, ਮੈਂ ਕਹਿੰਦਾ ਚਾਰ ਕੰਪਨੀਆਂ 'ਚ ਪਹਿਲਾਂ ਜਾ ਕੇ ਆਓ, ਉਸ ਤੋਂ ਬਾਅਦ ਵੀਜ਼ਾ ਰੂਟ ਪਹੁੰਚੋ, ਤੁਹਾਨੂੰ ਫਰਕ ਪਤਾ ਲੱਗੇਗਾ ਕਿ ਚਾਰ ਕੰਪਨੀਆਂ 'ਚ ਤੁਸੀਂ ਕੀ ਫਰਕ ਤੁਹਾਨੂੰ ਮਿਲਿਆ ਔਰ ਵੀਜ਼ਾ ਰੂਟ ਤੁਹਾਡੇ ਲਈ ਸਪੈਸ਼ਲ ਕੀ ਚੀਜ਼ ਪ੍ਰੋਵਾਈਡ ਕਰਕੇ ਦੇ ਰਿਹਾ ਹੈ।
ਬਿਲਕੁਲ, ਆਪਾਂ ਟੂਰਿਸਟ ਵੀਜ਼ਾ ਦੀ ਗੱਲ ਕਰ ਰਹੇ ਹਾਂ ਭਾਜੀ। ਹੁਣ ਜਿਵੇਂ US ਦੇ ਸਟੱਡੀ ਵੀਜ਼ਾ ਦੇ ਉੱਤੇ ਅਪਾਇੰਟਮੈਂਟ ਬੈਨ ਹੋਈਆਂ ਹੋਈਆਂ, ਕਿ ਜੇ US ਕਿਸੇ ਨੇ ਟੂਰਿਸਟ ਵੀਜ਼ਾ ਲਈ ਅਪਲਾਈ ਕਰਨਾ ਤੇ ਉਹ ਕਰ ਸਕਦਾ, ਉਸ ਲਈ ਅਪਾਇੰਟਮੈਂਟ ਜਿਹੜੀਆਂ ਮਿਲ ਰਹੀਆਂ ਨੇ ਇਸ ਟਾਈਮ? ਇੰਟਰਵਿਊਜ਼ ਦੀ ਤਿਆਰੀ ਤੁਸੀਂ ਕਿਸ ਤਰ੍ਹਾਂ ਦੇ ਨਾਲ ਕਰਾਉਂਦੇ ਹੋ?
ਬਿਲਕੁਲ ਘੁੰਮਣ ਸਾਹਿਬ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਟਰੰਪ ਨੇ ਜਿਹੜੀ ਰੋਕ ਲਾਈ ਹੈ, ਉਹ ਸਟੱਡੀ ਵੀਜ਼ੇ ਦੀ ਅਪਾਇੰਟਮੈਂਟ 'ਤੇ ਲਾਈ ਗਈ ਹੈ, ਕਿਉਂਕਿ ਉਹਨਾਂ ਦੇ ਬੱਚਿਆਂ ਦੇ ਜਿਹੜੇ ਸੋਸ਼ਲ ਮੀਡੀਆ ਦੇ ਅਕਾਊਂਟ ਉਹ ਚੈੱਕ ਹੋ ਰਹੇ ਨੇ ਤੇ ਚੈੱਕ ਕਰਨੇ ਨੇ ਉਹਨਾਂ ਨੇ। ਤਾਂ ਮੈਂ ਇਹ ਚੀਜ਼ ਸੋਚਦਾ ਕਿ ਇਹ ਵੀ ਬੜੀ ਜਲਦੀ ਓਪਨ ਹੋ ਜਾਣਾ। ਜੇ ਅਸੀਂ ਟੂਰਿਸਟ ਵੀਜ਼ੇ ਦੀ ਗੱਲ ਕਰੀਏ, ਜਿਵੇਂ ਤੁਸੀਂ ਸਵਾਲ ਪੁੱਛਿਆ, ਤਾਂ ਟੂਰਿਸਟ ਵੀਜ਼ੇ ਦੀ ਅਪਾਇੰਟਮੈਂਟ ਜਿਹੜੀ ਓਪਨ ਨੇ, ਬਟ ਗੱਲ ਇਹ ਹੈ ਕਿ ਸਲੋਟ ਅਵੇਲੇਬਿਲਟੀ ਦੀ। ਹੁਣ ਸਲੋਟ ਜਿਹੜੇ ਲੇਟ ਮਿਲਦੇ ਨੇ, ਪਰ ਅਸੀਂ ਉਹ ਵੀ ਜਿਹੜੀ ਆਪਸ਼ਨ ਸਾਡੇ ਲਈ ਲੈ ਕੇ ਆਏ ਹੋਏ ਹਾਂ ਕਿ ਤੁਹਾਨੂੰ ਅਸੀਂ ਜਲਦੀ ਸਲੋਟ ਅਵੇਲੇਬਲ ਕਰਵਾ ਦਾਂਗੇ, ਉਹ ਵੀ ਬਹੁਤ ਘੱਟ ਪੈਸਿਆਂ ਦੇ ਵਿੱਚ। ਮੈਂ ਇੱਥੇ ਸਮਝਾਉਣਾ ਚਾਹੁੰਦਾ, ਟੂਰਿਸਟ ਵੀਜ਼ਾ ਲੈ ਰਹੇ ਹੋ, ਕਿਸੇ ਕੰਪਨੀ ਕੋਲ ਜਾ ਰਹੇ ਹੋ, ਜੇ ਕੋਈ ਲੱਖਾਂ ਰੁਪਏ ਤੁਹਾਡੇ ਤੋਂ ਲੈ ਰਿਹਾ ਤਾਂ ਇਹ ਨਾ ਸਮਝੋ ਕਿ ਉਹਦੀ ਸੈਟਿੰਗ ਹੈ। ਇਹ ਸਿਰਫ ਕਾਗਜ਼ਾਂ ਦੀ ਇੱਕ ਹੇਰ ਫੇਰ ਹੈ, ਇੱਕ ਬੋਲਾਂ ਦੀ ਹੇਰ ਫੇਰ ਹੈ। ਜਿਹੜਾ ਬੰਦਾ ਲੱਖਾਂ ਦੇ ਵਿੱਚ ਵੀਜ਼ਾ ਲਵਾ ਰਿਹਾ, ਉਹ ਤੁਹਾਨੂੰ ਜਿਹੜੇ ਐਕਸਪਰਟੀਜ਼ ਜਿਹੜੇ ਬੰਦੇ ਬੈਠੇ ਨੇ ਸਸਤੇ ਰੇਟ 'ਚ ਜਾਂ ਸਸਤਾ ਤੁਹਾਡੇ ਕੋਲ ਪੈਸਾ ਘੱਟ ਲੈ ਰਹੇ ਨੇ, ਜਿਵੇਂ ਸਾਡੀ ਕੰਪਨੀ ਘੱਟ ਪੈਸਾ ਲੈ ਰਹੀ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੰਮ ਕਰਾ ਕੇ ਨਹੀਂ ਦੇ ਰਹੇ। ਨਾ ਉਹਦੀ ਸੈਟਿੰਗ ਹੈ, ਨਾ ਸਾਡੀ ਸੈਟਿੰਗ ਹੈ। ਗੱਲ ਇਹ ਹੈ ਕਿ ਸੈਟਿੰਗ ਕਿਸ ਚੀਜ਼ ਦੀ ਕਿ ਹਾਂ, ਤੁਹਾਡੇ ਲਾਇਰਸ ਕਿੰਨੇ ਕੁ ਐਕਸਪਰਟੀਜ਼ ਨੇ, ਕੀ ਰਿਕੁਆਇਰਮੈਂਟ ਹੈ ਵੀਜ਼ਾ ਅਫਸਰ ਦੀ, ਕਿਵੇਂ ਅਸੀਂ ਉਹਨੂੰ ਕਨਵਿੰਸ ਕਰ ਸਕਦੇ ਹਾਂ, ਕਿਹੜੇ ਡਾਕੂਮੈਂਟਸ ਰਾਹੀਂ ਅਸੀਂ ਉਹਨੂੰ ਕਨਵਿੰਸ ਕਰਕੇ ਵੀਜ਼ਾ ਲੈ ਸਕਦੇ ਹਾਂ। ਇਹ ਇੱਕ ਐਕਸਪਰਟੀਜ਼ ਇੱਕ ਕੰਸਲਟੈਂਟ ਦੀ ਦੇਖੀ ਜਾਂਦੀ ਹੈ। ਇਸ ਕਰਕੇ ਪੈਸਾ ਖਰਾਬ ਨਾ ਕਰੋ, ਕੋਈ ਕਿਸੇ ਦੀ ਸੈਟਿੰਗ ਨਹੀਂ ਹੁੰਦੀ। ਮੈਂ ਕਹਿੰਦਾ 4-5 ਕੰਸਲਟੈਂਟਸ ਕੋਲ ਜਾਣ ਤੋਂ ਬਾਅਦ ਤਾਂ ਸਾਡੇ ਵੀਜ਼ਾ ਰੂਟ ਆ ਕੇ ਸੰਪਰਕ ਕਰੋ।
ਬਿਲਕੁਲ, ਆਪਾਂ ਟੂਰਿਸਟ ਵੀਜ਼ਾ ਦੀ ਗੱਲ ਕੀਤੀ ਹੈ, ਨਾਲ ਦੀ ਨਾਲ study visaa New Zealand ਦੀ, ਉਹ ਵੀ ਸਪਾਊਸ ਦੇ ਨਾਲ, ਤੁਸੀਂ ਆਪਣੇ ਬੱਚਿਆਂ ਦੇ ਨਾਲ ਹੈ ਜਿਹੜਾ ਲੈ ਸਕਦੇ ਹੋ। ਉਸ ਦੇ ਲਈ ਆਪਣੀ ਪ੍ਰੋਫਾਈਲ ਡਿਸਕਸ ਕਰੋ, 5.5 5 ਬੈਂਡ ਹੈਗੇ ਆ ਤਾਂ ਵੀ ਤੁਸੀਂ ਅਪਲਾਈ ਕੀਤਾ ਜਾ ਸਕਦਾ ਹੈ ਔਰ ਬੱਚੇ ਤੁਹਾਡੇ ਜਿਹੜੇ ਉੱਥੇ ਫ੍ਰੀ ਸਟੱਡੀ ਵੀ ਕਰ ਸਕਦੇ ਆ। ਜੇ ਕਿਸੇ ਦੇ ਮੇਨ ਐਪਲੀਕੈਂਟ ਆਪਣੇ ਸਪਾਊਸ ਨੂੰ ਬੁਲਾਉਂਦਾ, ਉਸ ਤੋਂ ਬਾਅਦ ਬੱਚਿਆਂ ਨੂੰ ਬੁਲਾਉਂਦਾ, ਤਾਂ ਬੱਚੇ ਤੁਹਾਡੇ ਫ੍ਰੀ ਪੜ੍ਹਨਗੇ। ਉਸ ਦੇ ਲਈ ਕੀ ਕੀ ਆਪਸ਼ਨਸ ਨੇ, ਕਿਵੇਂ ਤੁਸੀਂ ਉਸ ਲਈ ਐਲੀਜੀਬਲ ਹੋ ਸਕਦੇ ਹੋ ਜਾਂ ਕੀ ਕੀ ਰਿਕੁਆਇਰਮੈਂਟਸ ਨੇ, ਕਿੰਨੇ ਫੰਡ ਚਾਹੀਦੇ ਆ, ਕਿਵੇਂ ਫੰਡ ਦੀ ਜਿਹੜੀ ਹੈ ਤੁਸੀਂ ਆਪਣੀ ਮੈਨੇਜਮੈਂਟ ਹੈ ਜਿਹੜੀ ਕਰਨੀ ਹੈ, ਜਾਂ ਜੇ ਨਹੀਂ ਵੀ ਫੰਡ ਹੈਗੇ ਤਾਂ ਐਜੂਕੇਸ਼ਨ ਲੋਨ ਬਾਰੇ ਵੀ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ।
Thank you very much.
ਸਾਡੇ ਦਰਸ਼ਕਾਂ ਦੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Udaari Videshan Nu ਤੇ ਅੱਜ ਆਪਾਂ ਗੱਲ ਕਰਨੀ ਹੈ new zealand ਦੀ। new zealand ਬਹੁਤ ਹੀ ਅੱਛਾ ਮੁਲਕ ਹੈ। ਉਸ ਦੇ ਵਿੱਚ ਕਿਵੇਂ ਤੁਸੀਂ ਸਟੱਡੀ ਵੀਜ਼ਾ ਲੈ ਕੇ ਜਾ ਸਕਦੇ ਹੋ, ਕੀ ਕੀ ਰਿਕੁਆਇਰਮੈਂਟ ਹੈਗੀਆਂ ਨੇ, ਔਰ ਖਾਸ ਤੌਰ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਸਟੂਡੈਂਟਸ ਹੈਗੇ ਆ ਜਿਨ੍ਹਾਂ ਦਾ ਆਸਟ੍ਰੇਲੀਆ ਤੋਂ ਕਿਸੇ ਵੀ ਕਾਰਨ ਰਿਫਿਊਜ਼ਲ ਆਈ ਹੋਈ ਹੈ, ਕਿ ਉਹ ਵੀ ਜਿਹੜਾ ਹੈ new zealand ਦੇ ਵਿੱਚ ਸਟੱਡੀ ਕਰ ਸਕਦੇ ਆ, ਉਸ ਬਾਰੇ ਗੱਲ ਕਰਾਂਗੇ। ਨਾਲ ਦੀ ਨਾਲ ਟੂਰਿਸਟ ਵੀਜ਼ੇ ਦੇ ਲਈ ਇਸ ਟਾਈਮ ਕਿਹੜੀਆਂ ਬੈਸਟ ਆਪਸ਼ਨਸ ਹੈਗੀਆਂ ਨੇ, ਕਿਹੜੀ ਕਿਹੜੀ ਕੰਟਰੀਜ਼ ਨੇ ਜੋ ਵੀਜ਼ਾ ਦੇ ਰਹੀਆਂ, ਉਸ ਬਾਰੇ ਗੱਲ ਕਰਾਂਗੇ। ਨੰਬਰ ਲਗਾਤਾਰ ਅਸੀਂ ਫਲੈਸ਼ ਕਰ ਰਹੇ ਹਾਂ, ਤੁਸੀਂ ਵੀ ਇਸ ਤੇ ਕਾਲ ਕਰਕੇ ਆਪਣੀ ਪ੍ਰੋਫਾਈਲ ਹੈ ਜਿਹੜੀ ਡਿਸਕਸ ਕਰ ਸਕਦੇ ਹੋ। ਸਾਡੇ ਨਾਲ ਵੀਜ਼ਾ ਐਕਸਪਰਟ ਹੈਗੇ ਆ ਵੀਜ਼ਾ ਰੂਟ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਅੱਜ ਆਪਾਂ ਇੱਕ ਵੈਸੇ ਤਾਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੀ ਲੋਕਾਂ ਨੇ ਇਸ ਬਾਰੇ ਗੱਲ ਕੀਤੀ ਹੋਣੀ ਹੈ new zealand ਬਾਰੇ। ਅੱਜ ਤੋਂ 2-3 ਸਾਲ ਪਹਿਲਾਂ ਬਹੁਤ ਸਾਰੇ ਸਟੂਡੈਂਟ ਗਏ ਵੀ ਹੈ, ਹਨਾ? ਤੇ ਹੁਣ ਪਿੱਛੇ ਜੇ ਦੇਖ ਰਹੇ ਹਾਂ ਆਪਾਂ, ਕੁਝ ਸਮੇਂ ਤੋਂ new zealand ਬਹੁਤ ਘੱਟ ਲੋਕ ਜਾ ਰਹੇ ਆ ਜਾਂ ਪ੍ਰਮੋਟ ਹੀ ਨਹੀਂ ਕੀਤਾ ਜਾ ਰਿਹਾ। ਵੀਜ਼ਾਸ ਬੰਦ ਸੀ ਜਾਂ ਕਰੋਨਾ ਤੋਂ ਬਾਅਦ ਲਾ ਲਈਏ ਤਾਂ ਆਪਾਂ ਕਾਫੀ ਡਾਊਨਫਾਲ ਜਿਹੜਾ ਹੈਗਾ ਉੱਥੇ ਲੋਕਾਂ ਨੇ ਇੰਟਰਸਟ ਦਿਖਾਇਆ, ਸਟੂਡੈਂਟ ਨੇ ਵੀ, ਜਾਂ ਵੀਜ਼ੇ ਨਹੀਂ ਮਿਲੇ new zealand ਦੇ। ਤੇ ਅੱਜ ਦੇ ਟਾਈਮ ਦੇ ਵਿੱਚ new zealand ਦੀ ਆਲ ਓਵਰ ਸਿਨੈਰੀਓ ਹੈ ਜਿਹੜਾ ਕਿਸ ਤਰ੍ਹਾਂ ਹੈਗਾ, ਕਿਹੜੇ ਕਿਹੜੇ ਬੱਚੇ ਅਪਲਾਈ ਕਰ ਸਕਦੇ ਆ, ਔਰ ਪਹਿਲਾਂ ਤਾਂ ਕੰਟਰੀ ਕਿਸ ਤਰ੍ਹਾਂ ਦੀ ਹੈਗੀ ਹੈ, ਇਸ ਬਾਰੇ ਗੱਲ ਕਰਦੇ।
ਦੇਖੋ, ਜੇ ਘੁੰਮਣ ਸਾਹਿਬ ਅਸੀਂ ਕੰਟਰੀ ਦੀ ਗੱਲ ਕਰੀਏ, ਆਲੀਸ਼ਾਨ ਬਹੁਤ ਵਧੀਆ ਕੰਟਰੀ ਹੈ, ਨਿਊਕਲੀਅਰ ਫ੍ਰੀ ਕੰਟਰੀ ਜਿਹਨੂੰ ਆਪਾਂ ਕਹਿੰਦੇ ਆ, that is New Zealand. Factories ਬਹੁਤ ਘੱਟ ਨੇ। ਜੇ ਅਸੀਂ ਸੇਫਟੀ ਦੀ ਗੱਲ ਕਰੀਏ ਤਾਂ ਜਿਹੜੇ ਬੱਚੇ ਪੜ੍ਹਨ ਜਾਂਦੇ ਨੇ, ਚਾਹੇ ਉਹ US ਜਾਣ, ਭਾਵੇਂ ਕੈਨੇਡਾ ਜਾਣ, ਭਾਵੇਂ ਉਹ UK ਜਾਣ, ਮੈਂ ਕਹਿੰਦਾ ਦੀ ਬੈਸਟ ਜਿਹੜਾ ਕੰਟਰੀ ਹੈ new zealand ਮੁਲਕ ਜਿਹਨੂੰ ਆਪਾਂ ਕਹਿੰਦੇ ਹਾਂ ਮੰਨਿਆ ਜਾਂਦਾ, ਕਿਉਂਕਿ ਸੇਫਟੀ ਪੱਖੋਂ ਬਹੁਤ ਹੀ ਜ਼ਿਆਦਾ ਵਧੀਆ ਕੰਟਰੀ ਹੈਗਾ ਕਿ ਜਿਹੜੀਆਂ ਇੱਥੋਂ ਕੁੜੀਆਂ ਪੜ੍ਹਨ ਜਾਂਦੀਆਂ ਨੇ ਉਹਨਾਂ ਲਈ ਬਹੁਤ ਸੇਫ ਕੰਟਰੀ ਮੰਨਿਆ ਜਾਂਦਾ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬੱਚਿਆਂ ਦਾ ਰੁਝਾਨ ਜਿਹੜਾ ਹੈਗਾ new zealand ਵਾਲੇ ਪਾਸੇ ਬਹੁਤ ਘੱਟ ਰਿਹਾ, ਇੱਦਾਂ ਦੀ ਗੱਲ ਕੁਛ ਨਹੀਂ। ਜਿਹੜੇ ਬੱਚੇ new zealand ਜਾਣਾ ਚਾਹੁੰਦੇ ਨੇ, ਜਿਹੜਾ